ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Grewal Punjabi Vlogs ਤੇ ਤੁਹਾਡਾ ਸਭ ਦਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਵਧੀਆ, ਠੀਕ ਠਾਕ? ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਇੱਥੇ ਹੈਗਾ ਜੀ ਟਾਈਮ ਹੈਗਾ ਸਵੇਰ ਦਾ, ਤੇ ਅੱਜ ਅਸੀਂ ਲੱਗੇ ਸੀਗੇ ਸਵੇਰੇ ਸਵੇਰੀ, ਮਤਲਬ ਰਵਨੀਤ ਨੂੰ ਸਕੂਲ ਭੇਜਣ ਤੋਂ ਬਾਅਦ ਹਜੇ ਵਿਹੜੇ 'ਚ ਝਾੜੂ ਲਗਾਉਣ ਵਾਲਾ ਰਹਿੰਦਾ ਸੀ। ਅਸੀਂ ਕਿਹਾ ਤੇ ਕੁਛ ਤਾਂ ਆਪਣੇ ਗੰਨੇ ਸੀਗੇ ਖੜੇ ਹਨਾ, ਉੱਦਾਂ ਤਾਂ ਆਪਾਂ ਚੂਪ ਲੈਂਦੇ ਹਾਂ, ਤੇ ਫਿਰ ਇਹ ਸੀ ਵੀ ਰਸ ਕਢਾ ਲਈਏ ਹਨਾ, ਗੰਨੇ ਪੱਟਣ ਲੱਗ ਗਏ ਸੀ ਮਤਲਬ। ਤੇ ਦੇਖੋ ਜੀ, ਬੱਸਾਂ ਜਾ ਰਹੀਆਂ ਨੇ ਸਕੂਲ ਵਾਲੀਆਂ। ਸਵੇਰੇ ਤਾਂ ਬਹੁਤ ਜ਼ਿਆਦਾ ਮਤਲਬ ਇਹ ਸੜਕ ਤੇ ਕੋਈ ਬੱਸ ਸਕੂਲ ਵਾਲੀ ਕਿੱਧਰ ਜਾਂਦੀ ਹੈ, ਕੋਈ ਕਿੱਧਰ ਹਨਾ, ਆਹ ਚੱਲਦਾ ਹੁੰਦਾ ਜੀ ਸਿਸਟਮ। ਤੇ ਇੱਥੇ ਲੱਗ ਗਏ ਸੀਗੇ ਗੰਨੇ ਵੱਢਣ ਤੇ ਰਸ ਕਢਾਉਣ ਵਾਸਤੇ। ਅੱਜ ਸਾਨੂੰ ਇਹੀ ਸੀਗਾ ਵੀ ਸਵੇਰ ਦਾ ਟਾਈਮ ਸੀਗਾ, ਉੱਦਾਂ ਤਾਂ ਧੁੱਪ ਨਿਕਲ ਆਈ ਸੀਗੀ, ਹੁਣ ਸਵੇਰੇ ਸਵੇਰੇ ਮਤਲਬ ਸਵਖਤੀ ਜਿਹੜੀ ਹੈਗੀ ਆ ਧੁੱਪ ਨਿਕਲ ਆਉਂਦੀ ਆ। ਤੇ ਅਸੀਂ ਕਿਹਾ ਵੀ ਗੰਨੇ ਜਿਹੜੇ ਹੈਗੇ ਨੇ ਆਪਾਂ ਵੱਢ ਲਈਏ, ਵੱਢ ਕੇ ਫਿਰ ਧੋਣੇ ਕਾਫੀ ਮਿਹਨਤ ਹੋ ਜਾਂਦੀ ਹੈ। ਇਹਨਾਂ ਦਾ ਜਿਹੜਾ ਹੈਗਾ ਅੱਜ ਰਸ ਕਢਾਉਣ ਦੀ ਸਲਾਹ, ਤੇ ਸਲਾਹ ਤਾਂ ਅਸੀਂ ਦੋ ਤਿੰਨ ਦਿਨਾਂ ਤੋਂ ਕਰਦੇ ਸੀ, ਬਸ ਉੱਦਾਂ ਹੀ ਟਾਈਮ ਜਿਹਾ ਬਣਿਆ ਨਹੀਂ ਸੀ। ਬਾਕੀ ਥੋੜ੍ਹੀ ਜਿਹੀ ਇਹ ਸੀਗਾ ਵੀ ਬਾੜੀ ਬੂੜੀ ਜਿਹੜੀ ਸਮਾਰਨ ਵਾਲੀ ਰਹਿੰਦੀ ਆ ਹਨਾ, ਅੰਦਰ ਥੋੜ੍ਹਾ ਜਿਹਾ ਮਿਰਚਾਂ ਮੁਰਚਾਂ ਹੁਣ ਬੂਟਿਆਂ ਨੂੰ ਲੱਗਣ ਲੱਗ ਗਏ ਤੇ ਉਹਨਾਂ ਦੀ ਜੜ੍ਹਾਂ ਨੂੰ ਮਿੱਟੀ ਵਗੈਰਾ ਲਾਉਣੀ ਸੀ, ਵੀ ਜਿੰਨਾ ਕੁ ਅੱਜ ਹੋਊਗਾ ਅੱਜ ਕਰ ਲੈਂਦੇ ਹਾਂ। ਤੇ ਸੰਦੀਪ ਲੱਗ ਗਏ ਸੀਗੇ ਗੰਨੇ ਵੱਢਣ। ਸਾਨੂੰ ਐ ਸੀ ਵੀ ਗੰਨੇ ਵੱਢ ਕੇ ਫਿਰ ਇਹਨਾਂ ਦੇ ਜਿਹੜੇ ਆਗ ਨੇ ਉਹ ਵੀ ਉਤਾਰਨੇ ਹੋਣਗੇ ਤੇ ਇਹਨਾਂ ਦੀ ਸਾਫ਼ ਸਫਾਈ ਕਰਨੀ ਹੋਊਗਾ ਹੋਊਗੀ, ਵੀ ਇਹ ਕੰਮ ਵੀ ਨਾਲ ਦੀ ਨਾਲ ਕਰ ਲਈਏ। ਫਿਰ ਮੈਨੂੰ ਇਹ ਸੀ ਵੀ ਅੱਜ ਮੈਂ ਵਿਹੜੇ 'ਚ ਝਾੜੂ ਬਾਅਦ 'ਚ ਲਾ ਦੂੰਗੀ। ਅੱਗੇ ਤਾਂ ਮੈਂ ਪਹਿਲਾਂ ਹੀ ਕਈ ਵਾਰ ਰਵਨੀਤ ਨੂੰ ਮਤਲਬ ਤਿਆਰ ਕਰਨ ਤੋਂ ਪਹਿਲਾਂ ਵੀ ਮੈਂ ਝਾੜੂ ਲਗਾ ਦਿੰਦੀ ਹਾਂ, ਕਈ ਵਾਰ ਉਹਨੂੰ ਭੇਜਣ ਤੋਂ ਬਾਅਦ ਹਨਾ, ਜਿਹੋ ਜਿਹਾ ਵੀ ਟਾਈਮ ਹੁੰਦਾ ਸਵੇਰ ਦਾ, ਉਸ ਹਿਸਾਬ ਨਾਲ ਜਿਹੜੇ ਹੈਗੇ ਨੇ ਸਵੇਰ ਦੇ ਕੰਮ ਧੰਦੇ ਚੱਲੀ ਜਾਂਦੇ ਨੇ। ਤੇ ਰਸ ਕਢਾਉਣ ਦਾ ਸਾਡਾ ਦੋ ਤਿੰਨ ਦਿਨਾਂ ਦਾ ਵਿਚਾਰ ਬਣਦਾ ਸੀਗਾ, ਪਰ ਧੁੱਪ ਕਾਫੀ ਹੋ ਜਾਂਦੀ ਸੀਗੀ। ਫਿਰ ਜਦ ਵਿਹੜੇ 'ਚ ਝਾੜੂ ਲੱਗਿਆ ਹੁੰਦਾ ਸੀ, ਮੈਨੂੰ ਇਹ ਹੋ ਜਾਂਦਾ ਸੀ ਵੀ ਹੁਣ ਤਾਂ ਮੈਂ ਕੇਰਾ ਸਾਫ਼ ਸਫਾਈ ਜੀ ਕਰਤੀ, ਚੱਲ ਕੱਲ੍ਹ ਨੂੰ ਕਢਾ ਲਿਓ ਹਨਾ, ਇੱਦਾਂ ਹੀ ਘੋਲ ਜੀ ਪੈ ਜਾਂਦੀ ਸੀ। ਤੇ ਹੁਣ ਥੋੜ੍ਹਾ ਜਿਹਾ ਗੰਨੇ ਪਹਿਲਾਂ ਸਰਦੀ 'ਚ ਤਾਂ ਚੂਪ ਲੈਂਦੇ ਸੀਗੇ, ਹੁਣ ਇਹ ਹੁੰਦਾ ਵੀ ਚਲੋ ਰਸ ਕਢਾ ਲੈਂਦੇ ਹਾਂ, ਫਿਰ ਵਧੀਆ ਹਨਾ ਵੀ ਸਾਰੇ ਪੀ ਲੈਂਦੇ ਹੁੰਦੇ ਹਾਂ ਦਿਨੇ ਦੋ ਤਿੰਨ ਵਾਰ।
ਲਓ ਜੀ, ਤੁਹਾਨੂੰ ਦਿਖਾਵਾਂ ਗੰਨਾ।
ਤੇ ਉੱਦਾਂ ਦਾ ਰਸ ਦੀ ਜਿਹੜੀ ਹੈਗੀ ਆ ਖੀਰ ਵੀ ਬਹੁਤ ਸਵਾਦ ਬਣਦੀ ਹੈ, ਪਰ ਅੱਜ ਜਿਹੜੀ ਹੈਗੀ ਆ ਮੈਂ ਰਸ ਦੀ ਖੀਰ ਬਣਾਉਂਦੀ ਨਹੀਂ ਹੈਗੀ।
ਹਾਂ ਦੇਖੋ ਕਿਸ ਤਰ੍ਹਾਂ
ਸੰਦੀਪ ਤਾਂ ਕਹਿੰਦੇ ਸੀ, ਕਹਿੰਦੇ ਵੀ ਨਾਲੇ ਤਾਂ ਖੀਰ ਬਣਾ ਲਿਓ, ਨਾਲੇ ਤੇ ਪੀਣ ਦੇ ਕੰਮ ਆਜੂ।
ਤਿੰਨ ਤਰ੍ਹਾਂ ਦਾ ਹੋ ਗਿਆ ਇੱਥੇ। ਇੱਕ ਤੋਂ ਤਿੰਨ ਗੰਨੇ ਬਣ ਗਏ।
ਅੱਜ ਮੇਰਾ ਮੂਡ ਹੀ ਨਹੀਂ ਹੈਗਾ, ਮੈਂ ਕਿਹਾ ਅੱਜ ਰਸ ਦੀ ਖੀਰ ਨਹੀਂ ਬਣਾਉਂਦੇ ਹੈਗੇ, ਅੱਜ ਬਸ ਸਿਰਫ ਤੁਸੀਂ ਪੀਣ ਜੋਗਾ ਹੀ ਕਢਵਾ ਲਿਆਇਓ। ਤੇ ਫਿਰ ਵੀ ਥੋੜ੍ਹੇ ਥੋੜ੍ਹੇ ਕਰਦੇ ਕਰਦੇ ਹਨਾ ਗੰਨੇ ਥੋੜ੍ਹੇ ਜਿਹੇ ਸਾਡੇ ਤੋਂ ਵੱਧ ਹੀ ਵੱਢੇ ਗਏ। ਤੇ ਬਾਅਦ 'ਚ ਸੰਦੀਪ ਕਹਿੰਦੇ ਸੀ, ਕਹਿੰਦੇ ਜੇ ਉਹੀ ਹੋ ਗਿਆ, ਕਹਿੰਦੇ ਵੀ ਇੰਨੇ ਵੀ ਫਿਰ ਕੀ ਕਰਨੇ ਹੁੰਦੇ ਨੇ।
ਉਹਨੂੰ ਇੱਕ ਪਾਸੇ ਰੱਖ ਦੋ, ਉਧਰ ਖੰਭੇ ਕੰਨੀ ਸੁੱਕ ਜਾਣਗੇ, ਅੱਗ ਲਾ ਦਾਂਗੇ।
ਤੇ ਆਪਣੇ ਜਿਹੜੇ ਇਹ ਪੌਂਡਾ ਗੰਨਾ ਹੈਗਾ ਬਹੁਤ ਸਵਾਦ ਮਤਲਬ ਇਹਦਾ ਰਸ ਨਿਕਲਦਾ, ਆਪਦੇ ਵਾਸਤੇ ਹੀ ਲਗਵਾਇਆ ਹੋਇਆ, ਅੱਗੇ ਵੀ ਅਸੀਂ ਆਏ ਸਾਲ ਹੀ ਮਤਲਬ ਕਢਵਾ ਲੈਂਦੇ ਹਾਂ।
ਤੁਸੀਂ ਆਪਣਾ
ਆਹ ਦੇਖੋ ਜੀ, ਕੜ੍ਹੀ ਪੱਤੇ ਦਾ ਪੌਦਾ ਜਿਹੜਾ ਪਹਿਲਾਂ ਬਿਲਕੁਲ ਹੀ ਖਤਮ ਹੋ ਗਿਆ ਸੀ, ਹੁਣ ਆਪਦੇ ਟਾਈਮ 'ਤੇ ਆ ਕੇ ਇਹ ਵੀ ਵਧੀਆ ਗਰੋ ਹੋ ਗਿਆ ਹਨਾ, ਵਧੀਆ ਚੱਲ ਪਿਆ।
ਤੇ ਹੁਣ ਗੰਨੇ ਗੁੰਨੇ ਵੱਢ ਕੇ ਹੁਣ ਇਹਨਾਂ ਨੂੰ ਜਿਹੜਾ ਹੈਗਾ ਧੋਣੇ ਆ ਤੇ ਇਹਦੀ ਸਾਫ਼ ਸਫਾਈ ਜਿਹੜੀ ਕਰਦੇ ਆ।
ਸਤਿ ਸ੍ਰੀ ਅਕਾਲ ਪੁੱਤ, ਅੱਜ ਇੱਕ ਸੂਟ ਫੜ ਕੇ ਲੈ ਕੇ ਜਾਇਓ ਜਦੋਂ ਤੁਸੀਂ ਕੈ ਵਜੇ ਜਾਂਦੇ ਹੁੰਦੇ ਹੋ?
ਤੇ ਬੱਚੇ ਜਿਹੜੇ ਹੈਗੇ ਨੇ, ਹੁਣ ਸਵੇਰ ਦਾ ਟਾਈਮ ਹੁੰਦਾ, ਸਵੇਰ ਦਾ ਟਾਈਮ ਹੈ ਨਾ, ਬਹੁਤ ਜ਼ਿਆਦਾ ਵੈਨਾਂ ਜਾ ਰਹੀਆਂ ਨੇ, ਸਕੂਲ ਲੱਗਦਾ ਹੈ ਨਾ, ਬੱਚੇ ਸਕੂਲ ਜਾ ਰਹੇ ਨੇ ਤੇ ਬਹੁਤ ਰੌਣਕ ਹੁੰਦੀ ਹੈ ਜੀ ਆਪਣੇ ਇੱਥੇ ਗੇਟ 'ਚ ਇਹੋ ਜਿਹੇ ਟਾਈਮ ਸਵੇਰ ਦੇ।
ਨਾਪ ਵਾਲਾ ਸੂਟ ਆਇਆ ਪਿਆ ਇੱਕ। ਹਾਂ,
ਤੇ ਆਹ ਜਿਹੜਾ ਆਪਣੇ ਸਾਹਮਣੇ ਸਕੂਲ ਆ, ਇਹਦਾ ਵੀ ਲੱਗਣ ਦਾ ਟਾਈਮ ਆਹੀ ਹੁੰਦਾ, ਮਤਲਬ ਹੁਣ ਲੱਗ ਚੁੱਕਿਆ, ਸਟਾਰਟ ਹੋਆ, ਮਤਲਬ ਸਾਢੇ ਕੁ ਅੱਠ ਹੋਏ ਹੋਣਗੇ ਸ਼ਾਇਦ, ਸਾਢੇ ਕੁ ਅੱਠ ਦਾ ਟਾਈਮ ਹੋਊ, ਮੇਰੇ ਪੱਕਾ ਯਾਦ ਨਹੀਂ ਹੈਗਾ ਤੇ ਕਿ ਕਿੰਨਾ ਕੁ ਟਾਈਮ ਆ।
ਠੀਕ ਆ।
ਤੇ ਵੈਨਾਂ ਦੀ ਬਹੁਤ ਸਵੇਰੇ ਸਾਢੇ ਛੇ ਤੋਂ ਹੀ ਵੈਨਾਂ ਇੰਨੀਆਂ ਜਾਂਦੀਆਂ ਨੇ, ਇੰਨੀਆਂ ਵੈਨਾਂ ਲੰਘਦੀਆਂ ਨੇ, ਮੈਂ ਕਹਿੰਦੀ ਹਾਂ ਪੁੱਛੋ ਹੀ ਨਾ ਤੁਸੀਂ। ਸਵੇਰੇ ਸਾਢੇ ਛੇ ਤੋਂ ਹੀ ਸਟਾਰਟ ਹੋ ਜਾਂਦੀਆਂ ਨੇ ਤੇ ਉਸ ਤੋਂ ਬਾਅਦ ਹੈ ਨਾ ਡੇਢ ਕੁ ਵਜੇ, ਪੌਣੇ ਕੁ ਦੋ ਤੋਂ ਵਾਪਸ ਆਉਣੀਆਂ ਸਟਾਰਟ ਹੋ ਜਾਂਦੀਆਂ ਨੇ। ਪਿੰਡਾਂ ਦੇ ਵਿੱਚ ਇੰਨੀਆਂ ਵੈਨਾਂ ਆਉਂਦੀਆਂ ਨੇ, ਇੱਕ ਇੱਕ ਸਕੂਲ ਦੀਆਂ ਮੈਨੂੰ ਲੱਗਦਾ ਚਾਰ ਚਾਰ ਵੈਨਾਂ ਆਉਂਦੀਆਂ ਹੋਣਗੀਆਂ, ਇੰਨੀਆਂ ਵੈਨਾਂ ਲੰਘਦੀਆਂ ਨੇ ਹੈ ਨਾ ਸਾਰਾ ਦਿਨ ਸਵੇਰੇ ਤੇ ਮਤਲਬ ਦੁਪਹਿਰੇ। ਦਿਨੇ ਥੋੜ੍ਹੀ ਜਿਹੀ ਸ਼ਾਂਤ ਜਿਹਾ ਮਾਹੌਲ ਹੋ ਜਾਂਦਾ ਤੇ ਦਿਨੇ ਸ਼ਾਂਤੀ ਜਿਹੀ ਰਹਿੰਦੀ ਹੈ, ਸਵੇਰੇ ਤਾਂ ਇੰਨੀ ਜ਼ਿਆਦਾ ਐਂ ਲੱਗੂਗਾ। ਮੈਂ ਕਹਿੰਦੀ ਹੁੰਦੀ ਹਾਂ ਵੀ ਇੰਨੇ ਇੱਕ ਇੱਕ ਸਕੂਲ ਦੀ ਜੀ ਤਿੰਨ ਤਿੰਨ ਚਾਰ ਚਾਰ ਵੈਨਸ ਲੰਘਦੀਆਂ ਨੇ। ਕਿਉਂ ਹੁਣ ਸਾਰੇ ਸਕੂਲਾਂ ਦਾ ਇਹ ਸਿਸਟਮ ਹੋ ਗਿਆ ਵੀ ਛੋਟੇ ਬੱਚਿਆਂ ਨੂੰ ਅਲੱਗ ਲਾਤੀ ਜੀ, ਵੱਡਿਆਂ ਨੂੰ ਅਲੱਗ ਲਾਤੀ ਤੇ ਦੂਸਰਿਆਂ ਨੂੰ ਅਲੱਗ। ਹੁਣ ਰਵਨੀਤ ਵਾਲੇ ਸਕੂਲ ਦੀਆਂ ਵੀ ਦੋ ਤਿੰਨ ਵੈਨਾਂ ਲੰਘਦੀਆਂ ਨੇ, ਨਰਸਰੀ ਵਾਲਿਆਂ ਨੂੰ ਅਲੱਗ ਤੇ ਦੂਸਰਿਆਂ ਨੂੰ ਸੈਵ ਸਿਕਸਥ ਸੈਵਨਥ ਏਟਥ ਵਾਲਿਆਂ ਨੂੰ ਅਲੱਗ ਤੇ ਇਹਨਾਂ ਨੂੰ ਅਲੱਗ, ਟੈਂਨਥ ਤੋਂ ਪਲੱਸ ਟੂ ਵਾਲਿਆਂ ਨੂੰ। ਤੇ ਹੁਣ ਸਾਰੇ ਸਕੂਲਾਂ 'ਚ ਨਾ ਕੰਪੀਟੀਸ਼ਨ ਟਾਈਮ ਦੇ ਹਿਸਾਬ ਨਾਲ ਸਾਰੇ ਜਿਹੜੇ ਹੈਗੇ ਨੇ ਸੈਟਿੰਗ ਰੱਖਦੇ ਨੇ ਵੀ ਹਰ ਇੱਕ ਨੂੰ ਹੀ ਹੁੰਦਾ ਵੀ ਬੱਚੇ ਵੱਧ ਆਉਣ ਹੈ ਨਾ, ਤੇ ਕੋਈ ਵੀ ਸਾਡੇ ਤੋਂ ਬਾਅਦ ਘੱਟ ਨਾ ਰਹੇ। ਆਹ ਦੇਖੋ ਜੀ, ਆਪਾਂ ਗੰਨੇ ਜਿਹੜੇ ਹੈਗੇ ਨੇ ਵੱਢ ਲਿਆਂਦੇ, ਹੁਣ ਇਹਨਾਂ ਦੀ ਕਰਦੇ ਹਾਂ ਸਾਫ਼ ਸਫਾਈ, ਫਿਰ ਦੇਖਦੇ ਹਾਂ ਜੀ ਇਹਨਾਂ ਦਾ ਜਿਹੜਾ ਰਸ ਆ ਉਹ ਕਢਵਾਉਣੇ ਆ ਤੇ ਦਿਖਾਉਣੇ ਆ ਤੁਹਾਨੂੰ ਕਿੰਨਾ ਕੁ ਰਸ ਨਿਕਲੂ। ਤੁਸੀਂ ਸਾਰਾ ਬਲੌਗ ਜ਼ਰੂਰ ਦੇਖਿਓ ਐਂਡ ਤੱਕ। ਤੇ ਫਿਰ ਘੁਲਾੜੀ 'ਤੇ ਲਿਜਾ ਕੇ ਹੈ ਨਾ ਇਹਨਾਂ ਦੇ ਜਿਹੜਾ ਸਾਰਾ ਰਸ ਕਢਵਾ ਕੇ ਲਿਆਵਾਂਗੇ। ਬਹੁਤ ਸਵਾਦ ਜਿਹੜਾ ਪੌਂਡਾ ਗੰਨਾ ਹੁੰਦਾ ਹੈ ਨਾ, ਇਹਦਾ ਰਸ ਜਿਹੜਾ ਹੈਗਾ ਬਹੁਤ ਸਵਾਦ ਨਿਕਲਦਾ ਜੀ। ਤੇ ਉਹ ਵੀ ਕਹਿਣ ਲੱਗ ਜਾਂਦੇ ਨੇ ਹੈ ਨਾ ਘੁਲਾੜੀ ਵਾਲੇ ਵੀ, ਕਹਿੰਦੇ ਉਹ ਮਤਲਬ ਪਤਾ ਨਹੀਂ ਕਿਹੜਾ ਗੰਨਾ ਹੁੰਦਾ ਇੱਕ ਸ਼ਾਇਦ ਉਹ ਉਹ ਵਰਤਦੇ ਹੁੰਦੇ ਨੇ, ਉਹ ਥੋੜ੍ਹਾ ਜਿਹਾ ਟਾਂਡੇ ਜਿਹੇ ਦੀ ਤਰ੍ਹਾਂ ਲੱਗਦਾ ਹੁੰਦਾ। ਵੈਸੇ ਆਹ ਇਹ ਵੀ ਤਾਂ ਹੈ ਨਾ ਕਿਤੋਂ ਵੀ ਮਤਲਬ ਘੱਟ ਮਿਲਦਾ, ਕਹਿੰਦੇ ਵੀ ਇਹ ਦੇਸੀ ਬੀ ਆ ਪੁਰਾਣਾ। ਤੇ ਇੱਥੇ ਲੱਗੇ ਸੀ ਸੰਦੀਪ ਸਾਫ਼ ਸਫਾਈ ਕਰਨ। ਇਹ ਵੀ ਇਹਨਾਂ ਦਾ ਬਹੁਤ ਗੰਨਿਆਂ ਦੀ ਸਾਫ਼ ਸਫਾਈ ਦਾ ਕੰਮ ਹੁੰਦਾ। ਜਦੋਂ ਆਪਾਂ ਉੱਦਾਂ ਕਿਤੇ ਜਾਂਦੇ ਹਾਂ, ਆਪਾਂ ਰਸਤੇ 'ਚ ਰੁਕ ਕੇ ਹੈ ਨਾ ਆਰਾਮ ਨਾਲ ਗਲਾਸ ਫੜ ਕੇ ਪੀ ਲੈਂਦੇ ਹਾਂ ਰਸ ਦਾ। ਦੇਖੋ ਜੀ, ਆਪਾਂ ਇਹਨੂੰ ਇਹ ਨਹੀਂ ਹੁੰਦਾ ਹੈ ਨਾ ਵੀ ਇਹਦੇ ਪਿੱਛੇ ਕਿੰਨੀ ਮਿਹਨਤ ਲੱਗੀ ਆ ਹੈ ਨਾ ਅਗਲੇ ਦੀ ਹੈ ਨਾ। ਪਹਿਲਾਂ ਦੇਖੋ ਇਹਨਾਂ ਨੂੰ ਉਹ ਕਰਨਾ, ਉਹ ਵੀ ਵਿਚਾਰੇ ਹੈ ਨਾ ਰਸ ਵਾਲੇ ਵੀ ਪਹਿਲਾਂ ਖਰੀਦਦੇ ਨੇ, ਲੈਂਦੇ ਨੇ ਹੈ ਨਾ ਇੱਕ, ਫਿਰ ਉਹਨਾਂ ਦੀ ਸਾਫ਼ ਸਫਾਈ ਸਵੇਰੇ ਕਰਦੇ ਨੇ, ਫਿਰ ਗੰਨਿਆਂ ਨੂੰ ਧੋਂਦੇ ਨੇ ਹੈ ਨਾ, ਫਿਰ ਉਹ ਬਣਾਉਂਦੇ ਨੇ ਹੈ ਨਾ ਰਸ, ਸਾਰਾ ਦਿਨ ਉੱਥੇ ਖੜ੍ਹਦੇ ਨੇ ਤੇ ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ ਜੀ ਇਹ ਕੰਮ 'ਤੇ ਵੀ। ਹੁਣ ਇਹਨਾਂ ਨੂੰ ਸਾਰੇ ਛਿੱਲ ਉੱਪਰੋਂ ਉੱਪਰੋਂ ਸਾਰਿਆਂ ਦੇ ਆਗ ਜਿਹੜੇ ਹੁੰਦੇ ਨੇ ਲਾਹੁਣੇ ਪੈਂਦੇ ਨੇ ਤੇ ਫਿਰ ਇਹਨਾਂ ਨੂੰ ਧੋਣਾ ਜੀ, ਵੱਢ ਕੇ ਇਹਨਾਂ ਦੇ ਟੋਟੇ ਕਰਕੇ ਫਿਰ ਲੈ ਕੇ ਜਾਇਆ ਜਾਂਦਾ।
ਤਿੰਨਾਂ ਵਾਲਾ ਚੱਲੂਗਾ।
ਅਤੇ ਸਾਡਾ ਇਹ ਆਏ ਸਾਲ ਹੀ ਅਸੀਂ ਗਰਮੀ ਦੇ ਵਿੱਚ ਕਢਵਾ ਲੈਂਦੇ ਹੁੰਦੇ ਹਾਂ, ਕਈ ਵਾਰ ਕਢਵਾ ਲੈਂਦੇ ਹਾਂ ਜੀ ਰਸ, ਅਤੇ ਬਹੁਤ ਟੇਸਟੀ ਲੱਗਦਾ ਹੈ ਨਾ। ਅਤੇ ਪਰ ਮਿਹਨਤ ਦਾ ਹੁੰਦਾ ਥੋੜ੍ਹਾ ਜਿਹਾ ਵੀ, ਜਿਵੇਂ ਹੁਣ ਅੱਜ ਸਾਨੂੰ ਕਾਫੀ ਧੁੱਪ ਜਿਹੀ ਹੋ ਗਈ ਪਹਿਲਾਂ, ਅੱਜ ਕ ਸਾਰੇ ਕੰਮ ਹੀ ਲੇਟ ਲੇਟ ਚੱਲੀ ਜਾਂਦੇ ਨੇ। ਅਤੇ ਇਹੀ ਸੀਗਾ, ਸੰਦੀਪ ਕਹਿੰਦੇ ਸੀ, ਕਹਿੰਦੇ ਤੂੰ ਲਾ ਦੇ ਆਗ। ਮੈਂ ਕਿਹਾ ਵੀ ਮੇਰੇ ਤਾਂ ਨਾ ਇੱਕ ਅੰਗੂਠੇ ਦੇ ਵਿੱਚ ਪਾਕਾ ਜਿਹਾ ਨਿਕਲਿਆ ਪਿਆ, ਪਤਾ ਨਹੀਂ ਕੀ ਹੋ ਗਿਆ ਮੇਰੇ ਆਹ ਰੁੱਤ ਥੋੜ੍ਹੇ ਥੋੜ੍ਹੇ ਪਾਕੇ ਨਿਕਲੀ ਜਾਂਦੇ ਹੁੰਦੇ ਨੇ ਹੈ ਨਾ। ਅਤੇ ਅੰਗੂਠੇ ਦੇ ਵਿੱਚ ਨਹੁੰ ਦੇ ਨੀਚੇ ਪਾਸੇ, ਪਤਾ ਨਹੀਂ ਤਾਂ ਮੈਨੂੰ ਕੋਈ ਆਟੇ ਤੋਂ ਅਲਰਜੀ ਹੈ ਵੀ ਜਿਵੇਂ ਆਟਾ ਊਟਾ ਗੁੰਨਦੇ ਆ ਅਤੇ ਉਹ ਤੋਂ ਅਲਰਜੀ, ਉਹ ਪਾਕੇ ਜਿਹੇ ਨਾਲ ਮੈਂ ਇੰਨੀ ਔਖੀ। ਉਦੋਂ ਤਾਂ ਪੱਥਰ ਜੱਟ ਮੈਂ ਬੰਨ੍ਹ ਲੈਂਦੀ ਹਾਂ। ਪੱਥਰ ਜੱਟ ਜੀ ਮੈਂ ਤੁਹਾਨੂੰ ਵੀ ਦੱਸਾਂ ਅਤੇ ਵੀ ਜੇਕਰ ਕੋਈ ਵੀ ਕਿਤੇ ਵੀ ਇਨਫੈਕਸ਼ਨ ਹੁੰਦੀ ਆ, ਪਾਕਾ ਨਿਕਲਿਆ ਹੁੰਦਾ, ਜਿਵੇਂ ਆਪਣੇ ਨਹੁੰ ਨੂੰਹ 'ਚ ਪਾਕਾ ਨਿਕਲਦਾ, ਮੇਰਾ ਜਿਹੜਾ ਪੱਥਰ ਚੱਟ ਦਾ ਪੌਦਾ ਹੈ ਨਾ, ਉਹ ਮੇਰਾ ਤਲਾਇਆ ਉਹ ਪੱਤੇ ਤੋਂ ਹੀ ਹਰਾ ਹੋ ਜਾਂਦਾ। ਜੇ ਤੁਹਾਨੂੰ ਕਿਤੋਂ ਵੀ ਮਿਲਦਾ ਹੈ ਨਾ, ਪੱਤੇ ਤੋਂ ਹੀ ਲਗਾ ਲਓ, ਕੋਈ ਵੀ ਕਿਤੇ ਵੀ ਪਾਕਾ ਉਹ ਰਹਿੰਦਾ ਨਹੀਂ ਹੈਗਾ। ਇੱਕ ਦੋ ਦਿਨ ਦੇ ਵਿੱਚ, ਇੱਕ ਅੱਧਾ ਦਿਨ ਤਾਂ ਲੱਗਦਾ, ਮਤਲਬ ਚੀਸ ਚੂਸ ਜਿਹੜੀ ਪੈਂਦੀ ਆ ਆਪਣੇ ਪਾਕਿਆਂ ਦੇ ਵਿੱਚ ਉਹ ਨਹੀਂ ਪੈਂਦੀ ਹੈਗੀ। ਜਿਵੇਂ ਕਈਆਂ ਦੀ ਹੈ ਨਾ ਸਕਿੰਨ ਇਹੋ ਜਿਹੀ ਹੁੰਦੀ ਆ ਵੀ ਗਰਮੀ ਦੇ ਦਿਨਾਂ ਵਿੱਚ ਉਹਨਾਂ ਦੇ ਨਿਕਲਦੇ ਨੇ ਜ਼ਿਆਦਾਤਰ, ਜਿਹੜੀਆਂ ਲੇਡੀਜ਼ ਕੰਮ ਰਸੋਈ ਦਾ ਕਰਦੀਆਂ ਨੇ ਹੈ ਨਾ, ਉਹਨਾਂ ਨੂੰ ਕਈ ਵਾਰ ਕਿਸੇ ਚੀਜ਼ ਤੋਂ ਜਿਵੇਂ ਅਲਰਜੀ ਹੈ, ਜਿਵੇਂ ਮੈਨੂੰ ਪਤਾ ਨਹੀਂ ਆਟੇ ਤੋਂ ਆ ਰੁੱਤ ਮੇਰੇ ਪਾਕੇ ਪੁੱਕੇ ਕੋਰਾ ਕੋਰਾ ਵੀ ਕਹਿ ਦਿੰਦੇ ਨੇ ਉਹ ਚੀਜ਼ ਨੂੰ ਵੀ ਕੋਰ ਪੱਕ ਗਈ ਹੈ ਨਾ, ਮੇਰੇ ਹੋ ਜਾਂਦੀ ਹੈ ਜੀ ਇਹ।
ਹਾਂ, ਇੱਧਰ ਪਿਆ ਉਹ ਚੱਕ ਲਓ ਦੂਜਾ। ਹਾਂ।
ਉਹ ਵੀ ਤਾਂ ਕਰਕੇ ਅਸੀਂ ਤਾਂ ਪੱਥਰ ਚੱਟ ਜਿਹੜਾ ਘਰੇ ਹੀ ਲਗਾਇਆ ਹੋਇਆ ਨੇ ਉਹਨੂੰ ਹੈ ਨਾ, ਮਤਲਬ ਐ ਰਾਤ ਨੂੰ ਤੇਲ ਤਵੇ 'ਤੇ ਲਾ ਕੇ ਥੋੜ੍ਹਾ ਜਿਹਾ ਗਰਮ ਕਰਕੇ ਬੰਨ੍ਹ ਲੈਂਦੀ ਹਾਂ ਜੀ। ਸਵੇਰ ਨੂੰ ਮਤਲਬ ਇਨਫੈਕਸ਼ਨ ਜੀ ਨਿਕਲਣੀ ਸਟਾਰਟ ਹੋ ਜਾਂਦੀ ਹੈ, ਫਿਰ ਉਹ ਕੱਪੜੇ ਕੁੱਪੜੇ ਧੋਣ ਲੱਗ ਜਾਂਦੀ ਹਾਂ ਮੈਂ, ਬਸ ਉਹ ਨਿਕਲ ਜਾਂਦੀ ਆ ਸਾਰੀ ਹੈ ਨਾ। ਫਿਰ ਆਰਾਮ ਜਿਹਾ ਆ ਜਾਂਦਾ। ਬਹੁਤ ਤੰਗ ਕਰਦਾ ਹੈ ਨਾ ਇਹ ਦਰਦ ਵੀ, ਜਿਹੜਾ ਕੋਰਾ ਦਾ ਦਰਦ ਹੁੰਦਾ। ਹੁਣ ਤਾਂ ਚਲੋ ਥੋੜ੍ਹਾ ਜਿਹਾ ਮੈਨੂੰ ਸਰ ਜਾਂਦਾ, ਜਦੋਂ ਪਹਿਲਾਂ ਮੱਝਾਂ ਰੱਖੀਆਂ ਹੁੰਦੀਆਂ ਸੀਗੀਆਂ ਜਦ ਤਾਂ ਮੈਨੂੰ ਇੰਨਾ ਔਖਾ ਲੱਗਣਾ ਹੈ ਨਾ, ਧਾਰਾਂ ਚੋਣ ਦਾ ਹੀ ਔਖਾ ਹੋ ਜਾਂਦਾ ਸੀਗਾ। ਮੇਰੇ ਤੋਂ ਬਿਨਾਂ ਸੰਦੀਪ ਨੂੰ ਧਾਰਾਂ ਚੋਣੀਆਂ ਨਹੀਂ ਆਉਂਦੀਆਂ ਅਤੇ ਫਿਰ ਮੈਨੂੰ ਇੰਨੀ ਦਿੱਕਤ ਲੱਗਦੀ, ਕਿਉਂਕਿ ਜਦੋਂ ਫਿਰ ਆਪਾਂ ਧਾਰ ਚੋਣ ਲੱਗਦੇ ਹਾਂ ਫਿਰ ਨਹੁੰਆਂ 'ਤੇ ਦਾਬ ਪੈਂਦੀ ਆ ਹੈ ਨਾ, ਅਤੇ ਬਹੁਤ ਜ਼ਿਆਦਾ ਔਖਾ ਹੁੰਦਾ ਸੀ ਜੀ, ਬਹੁਤ ਜ਼ਿਆਦਾ। ਇੱਥੇ ਹੁਣ ਸੰਦੀਪ ਨੇ ਸਾਰੇ ਗੰਨਿਆਂ ਦੇ ਮਤਲਬ ਆਗ ਜਿਹੜੇ ਉਤਾਰਤੇ ਸੀਗੇ। ਮੈਂ ਕਿਹਾ ਚਲੋ ਹੁਣ ਇਹਨਾਂ ਨੂੰ ਧੋ ਦਾਂ ਚੰਗੀ ਤਰ੍ਹਾਂ ਹੈ ਨਾ ਇਹਨਾਂ ਦੇ, ਕਿਉਂ ਜਦੋਂ ਇਹ ਆਗਾਂ ਦੇ ਵਿੱਚ ਹੁਣ ਪੂਰੇ ਸਰਦੀ ਦੇ ਖੜ੍ਹੇ ਹੁੰਦੇ ਨੇ ਹੈ ਨਾ, ਆਗਾਂ ਦੇ ਵਿੱਚ ਇਹਨਾਂ 'ਤੇ ਕਾਲਸ ਜਿਹੀ ਲੱਗੀ ਹੁੰਦੀ ਆ, ਜਿਵੇਂ ਹਰੀ ਹਰੀ ਜੀ। ਆਹ ਗੰਨਾ ਦੇਖੋ ਜੀ, ਇਹ ਨੀਚੋਂ ਤਾਂ ਇੱਕ ਆ ਹੈ ਨਾ, ਉੱਪਰ ਜਾ ਕੇ ਤਿੰਨ ਬਣੇ ਹੋਏ ਨੇ। ਰੱਬ ਦੀ ਕੁਦਰਤ ਹੈ ਨਾ, ਕੀ ਕੀ ਰੱਬ ਦੀ ਕੁਦਰਤ ਆ, ਕੀ ਕੀ ਚੀਜ਼ਾਂ ਨੇ ਹੈ ਨਾ, ਵੀ ਨੀਚੇ ਤਾਂ ਜੜ੍ਹ 'ਚੋਂ ਤਾਂ ਇੱਕ ਸੀਗਾ, ਉੱਪਰ ਜਾ ਕੇ ਇਹ ਤਿੰਨ ਬਣ ਗਏ।
ਖੋਲੀ ਉਹਨਾਂ ਨੂੰ ਉੱਪਰੋਂ ਉੱਪਰੋਂ ਖੋਲੀ ਮਾੜੀ ਜਿਹੀ।
ਨੀਚੇ ਉੱਥੇ ਜਾ ਕੇ ਇਹਦੀ ਜੜ੍ਹ ਜਿਹੀ ਬਣ ਕੇ ਉੱਪਰ ਤਿੰਨ ਪਾਰਟ ਦੇ ਵਿੱਚ ਇਹ ਆਏ ਉਹ ਹੋ ਗਿਆ, ਡਿਵਾਈਡ ਹੋ ਗਿਆ।
ਇੱਕ ਦੇ ਤਿੰਨ ਨੇ ਇਹ। ਇੱਥੇ ਖੜਾ ਆਈ
ਅਤੇ ਕੁਦਰਤ ਦੇ ਵਿੱਚ ਹੈ ਨਾ ਰੱਬ ਦੇ ਕੀ ਕੀ ਖੇਡ ਨੇ, ਕੀ ਕੀ ਨੇ। ਬਾਕੀ ਗੰਨੇ ਤਾਂ ਦੇਖੋ ਉੱਦਾਂ ਹੀ ਨੇ ਇਕੱਲੇ ਸਿੰਗਲ ਸਿੰਗਲ, ਇਹ ਤਿੰਨ ਗੰਨੇ ਬਣੇ ਨੇ। ਆਹ ਦੇਖੋ,
ਨਹੀਂ, ਛੋਟੇ ਕਰਕੇ ਪਾਉਣੇ ਨੇ ਭਾਈ।
ਮੈਂ ਤਾਂ ਹੈਰਾਨ ਹੋ ਗਈ ਦੇਖ ਕੇ, ਜਦੋਂ ਦੇਖਿਆ ਹੈ ਨਾ ਵੀ ਇਹ ਰੱਬ ਦੇ ਰੰਗ ਹੈ ਨਾ, ਕੀ ਕੀ ਕੁਦਰਤ ਦੇ ਵਿੱਚ ਕੀ ਕੀ ਰੱਬ ਰੰਗ ਵਰਸਾਉਂਦਾ।
ਛੋਟੇ ਕਰ ਲੈਂਦੇ ਆ। ਨਾ ਨਾ, ਮੈਂ ਤਾਂ ਹੱਥਾਂ ਨਾਲ ਇੱਕ ਕੱਪੜਾ ਲੈ ਆ।
ਦੇਖੋ ਉਹਦੇ ਬਿਨਾਂ ਤਾਂ ਇਹ ਕੁਛ ਵੀ ਐ ਸੰਭਵ ਨਹੀਂ ਹੈਗਾ ਹੈ ਨਾ। ਇਹ 'ਤੇ ਕਿਹੜਾ ਕੋਈ ਐਕਸਪੈਰੀਮੈਂਟ ਕਰਿਆ ਸੀ ਵੀ ਜਾਂ ਕੋਈ ਹਾਈਬ੍ਰਿਡ ਆਪਾਂ ਬਣਾਇਆ ਜਾਂ ਕੁਛ ਕਰਿਆ। ਨੀਚੇੋਂ ਇੱਕ ਜੜ੍ਹ, ਉੱਪਰ ਜਾ ਕੇ ਤਿੰਨ ਜੜ੍ਹਾਂ ਹੈ ਨਾ। ਦੇਖੋ ਜੀ ਕੁਦਰਤ ਰੱਬ ਦੀ।
ਇੱਥੇ ਸੰਦੀਪ ਲੱਗ ਗਏ ਇਹਨਾਂ ਦੇ ਟੋਟੇ ਕਰਕੇ ਮਤਲਬ ਇਹਨਾਂ ਨੂੰ ਧੋਣ। ਤੇ ਆ ਦੇਖੋ, ਇਹਨਾਂ ਤੇ ਜਿਹੜੀ ਕਾਲਸ ਜੀ ਆ ਆਗਾ ਦੇ ਵਿੱਚ, ਮਤਲਬ ਇਹ ਹਰੀ ਹਰੀ ਜੀ ਕਾਲਸ ਜੀ ਜਿਹੜੀ ਲੱਗੀ ਹੁੰਦੀ ਹੈ, ਇਹ ਸਾਰੇ ਸਿਆਲ ਦੇ ਧੁੰਦਾਂ ਦੇ ਹਨਾ ਤਰੇਲਾਂ ਚ ਹੀ ਖੜੇ ਹੁੰਦੇ ਨੇ, ਉਹਦੇ ਕਰਕੇ ਫਿਰ ਇਹ ਉਹ ਆਗ ਦੇ ਵਿੱਚ ਡਸਟ ਡੁਸਟ ਪੈ ਪੈ ਕੇ ਇਹ ਬਣੀ ਜਾਂਦੀ ਆ। ਤੇ ਇਹ ਹੁਣ ਹੌਲੀ ਹੌਲੀ ਮਤਲਬ ਸਾਰੀ ਮੈਨੂੰ ਇਹ ਆ ਵੀ ਇਹਨੂੰ ਸਾਰਿਆਂ ਨੂੰ ਕੇਰਾ ਗਿੱਲੇ ਕਰ ਦਿੰਦੇ ਆ, ਫਿਰ ਉਹਦੇ ਨਾਲ ਇਹ ਨਰਮ ਜੀ ਹੋ ਜੂਗੀ ਸਾਰੀ ਡਸਟ ਜੀ। ਫਿਰ ਇਹਨਾਂ ਨੂੰ ਬੁਰਸ਼ ਨਾਲ, ਸੰਦੀਪ ਤਾਂ ਕਹਿੰਦੇ ਸੀ, ਕਹਿੰਦੇ ਕੱਪੜਾ ਲੈ ਕੇ ਹਨਾ ਵੀ ਉਹਦੇ ਨਾਲ ਚੰਗੀ ਤਰ੍ਹਾਂ ਰਗੜ ਕੇ ਜੇ ਧੋ ਦੇ ਇਹਨਾਂ ਨੂੰ। ਮੈਂ ਕਿਹਾ ਵੀ ਨਹੀਂ, ਵੀ ਬੁਰਸ਼ ਠੀਕ ਰਹੂਗਾ ਹਨਾ, ਵੀ ਬੁਰਸ਼ ਨਾਲ ਠੀਕ ਰਹੂਗਾ, ਉਹਦੇ ਨਾਲ ਇਹ ਸਾਰੀ ਉਖੜ ਜੂਗੀ ਸਮਾਰ ਕੇ। ਵੈਸੇ ਤਾਂ ਕੱਪੜੇ ਨਾਲ ਵੀ ਸਾਰੀ ਲਹਿ ਜਾਂਦੀ ਆ, ਤੇ ਬੁਰਸ਼ ਨਾਲ ਜਮਾ ਹਰੇ ਹਰੇ ਚਿੱਟੇ ਚਿੱਟੇ ਗੰਨੇ ਜਿਹੇ ਜਿਹਾ ਇਹਨਾਂ ਦਾ ਅਸਲੀ ਰੰਗ ਆ ਜਮਾ ਉਹੀ ਨਿਕਲੀ ਜਾਂਦਾ ਸੀ ਜੀ। ਉਹਦੇ ਨਾਲ ਇਹ ਜੰਮੀ ਜੀ ਹੋਈ ਆਸਾਨੀ ਨਾਲ ਉਤਰੀ ਜਾਂਦੀ ਸੀਗੀ ਪਹਿਲਾਂ। ਹੁਣ ਅਸੀਂ ਸਾਰੇ ਪਾਣੀ ਪਾ ਕੇ ਇਹਨਾਂ ਨੂੰ ਗਿੱਲੇ ਕਰ ਲਿਆ, ਤੇ ਹੁਣ ਇਹ ਐਂ ਆ ਵੀ ਬੁਰਸ਼ ਨਾਲ ਇਹਨੂੰ ਹੌਲੀ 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 ਸਾਰਾ ਧੋ ਦਾਂਗੇ। ਦੇਖੋ ਜੀ, ਜਿਹੜਾ ਆਪਣਾ ਖੁਦ ਦਾ ਕੰਮ ਹੁੰਦਾ ਕੋਈ ਵੀ ਹੈ ਨਾ, ਖਾਣ ਪੀਣ ਵਾਲੀ ਚੀਜ਼ ਆਪਾਂ ਘਰੇ ਮਤਲਬ ਤਿਆਰ ਕਰਦੇ ਹਾਂ ਆਪਦੇ ਹੱਥਾਂ ਨਾਲ, ਆਪਾਂ ਸਫਾਈ ਦਾ ਕਿੰਨਾ ਧਿਆਨ ਰੱਖਦੇ ਹਾਂ। ਤੇ ਜਦੋਂ ਆਪਾਂ ਬਾਹਰੋਂ ਕੋਈ ਵੀ ਚੀਜ਼ ਲੈਂਦੇ ਹਾਂ ਜਾਂ ਉਹ ਕਰਦੇ ਹਾਂ, ਫੇਰ ਵੀ ਚਾਹੇ ਕਿੰਨਾ ਵੀ ਅਗਲਾ, ਆਪਾਂ ਇਹ ਨਹੀਂ ਕਹਿੰਦੇ ਹੈਗੇ ਵੀ ਅਗਲਾ ਸਫਾਈ ਨਹੀਂ ਰੱਖਦਾ, ਪਰ ਜਿਹੜਾ ਆਪਣਾ ਖੁਦ ਦਾ ਹੈ ਨਾ ਸਾਫ਼ ਸਫਾਈ ਰੱਖਣ ਦਾ ਉਹ ਹੁੰਦਾ ਵੀ ਆਪਾਂ ਨੂੰ ਪਤਾ ਹੁੰਦਾ ਵੀ ਇਹ ਚੀਜ਼ ਆਪਾਂ ਨੇ ਖੁਦ ਖਾਣੀ ਆ ਹੈ ਨਾ, ਖਾਣੀ ਪੀਣੀ ਆ, ਤੇ ਆਪਾਂ ਨੂੰ ਕਿੰਨਾ ਹੁੰਦਾ। ਹੁਣ ਇੱਥੇ ਮੈਨੂੰ ਐਂ ਆ ਵੀ ਇੱਕ ਵੀ ਤਿਨਕਾ ਮਤਲਬ ਕੋਈ ਵੀ ਇਹ ਰਹੇ ਨਾ, ਵੀ ਗੰਨੇ ਐ ਜਮਾ ਉਹ ਨਿਕਲੀ ਜਾਂਦੇ ਸੀਗੇ ਅਸਲੀ, ਜਿਵੇਂ ਬਿਲਕੁਲ ਐ ਆਪਦਾ ਰੰਗ ਰੂਪ ਇਹਨਾਂ ਦਾ ਦਿਸਦਾ ਸੀਗਾ। ਆਹ ਜਿਹੜੇ ਦਾਗ ਜੇ ਸੀ ਹਰੇ ਹਰੇ, ਗਰੀਨ ਗਰੀਨ ਜੇ, ਕਾਲੇ ਕਾਲੇ ਜੇ ਹੁੰਦੇ ਨੇ ਗੰਨਿਆਂ ਦੇ ਉੱਪਰ, ਆਪਾਂ ਉੱਦਾਂ ਵੀ ਦੇਖਦੇ ਹੁੰਦੇ ਆ ਅੱਗੇ ਵੀ ਜਦੋਂ ਗੰਨਾ ਚੂਪਦੇ ਆ ਹਨਾ, ਤੇ ਵੀ ਉਹ ਸਾਰੇ ਬੁਰਸ਼ ਨਾਲ ਜਮਾ ਗੰਨਾ ਇਹ ਹਰਾ ਹਰਾ ਬਹੁਤ ਚਮਕਦਾਰ ਬਣਦਾ ਸੀਗਾ ਇਹ। ਤੇ ਉਹ ਅਸੀਂ ਸਾਰੇ ਧੋਣ ਲੱਗੇ ਹੋਏ ਸੀਗੇ ਜੀ। ਕਾਫੀ ਖੇਚਲ ਹੋ ਜਾਂਦੀ ਆ ਹਨਾ, ਪਰ ਮੈਨੂੰ ਇਹ ਵੀ ਲੱਗੀ ਜਾਂਦਾ ਸੀ, ਮੈਂ ਕਿਹਾ ਧੁੱਪ ਕਾਫੀ ਹੋਈ ਜਾਂਦੀ ਹੈ, ਮੇਰੇ ਕੰਮ ਪਏ ਨੇ, ਸਾਰੇ ਕੰਮ ਪਏ ਨੇ। ਉੱਧਰੋਂ ਤਾਂ ਮੇਰੀ ਕੱਪੜੇ ਵਾਲੀ ਮਸ਼ੀਨ ਵੀ ਲਾਤੀ ਸੀ ਮੈਂ ਸਵੇਰੇ, ਜਦ ਰਵਨੀਤ ਨੂੰ ਤਿਆਰ ਕਰਦੀ ਸੀ, ਮੈਂ ਉੱਠਣ ਸਾਰ ਹੀ ਲਾ ਦਿੰਦੀ ਹੁੰਦੀ ਆ। ਆਹ ਦੇਖੋ, ਸਾਰੇ ਗੰਨੇ ਧੋਲੇ, ਸਾਫ਼ ਹੋ ਗਏ, ਇੰਨੀ ਕਾਲਸ ਲਹਿ ਗਈ ਇਹਨਾਂ ਦੇ ਵਿੱਚੋਂ, ਇੰਨਾ ਜ਼ਿਆਦਾ ਗੰਦਾ ਪਾਣੀ ਹੋ ਗਿਆ, ਇੰਨੀ ਕਾਲਸ ਲਹੀ ਜੀ ਗੰਨਿਆਂ ਦੇ ਉੱਪਰੋਂ। ਦੇਖੋ ਕਿੰਨੇ ਵਧੀਆ ਹੋ ਗਏ ਹਨਾ, ਜਮਾ ਇਹਨਾਂ ਦਾ ਰੰਗ ਅਸਲੀ ਰੰਗ ਹੁੰਦਾ ਜਿਹੜਾ, ਉਹ ਕਲਰ ਇਹਨਾਂ ਤੇ ਆ ਗਿਆ ਸੀਗਾ। ਆਹ ਸਾਰੀ ਡਸਟ ਡੁਸਟ ਸੀਗੀ ਇਹਨਾਂ ਤੇ ਪਈ ਹੋਈ ਹਨਾ। ਆਹ ਹੈਗਾ ਚਿੜੀ ਦਾ ਆਲਣਾ। ਦੇਖੋ, ਚਿੜੀ ਨੇ ਬਿਲਕੁਲ ਇੱਥੇ ਹੈ ਨਾ ਟੂਟੀ ਦੇ ਉੱਪਰ ਤਾਂ ਇਹ ਆਲਣਾ ਪਾਇਆ, ਕਿੰਨਾ ਵਧੀਆ ਸੇਫ। ਇਹ ਜਿਹੀ ਚਿੜੀਆਂ ਨਾ ਆਪਣੇ ਘਰੇ ਬਹੁਤ ਆਲਣੇ ਪਾਉਂਦੀਆਂ ਨੇ, ਨਿੱਕੀਆਂ ਨਿੱਕੀਆਂ ਹੁੰਦੀਆਂ ਨੇ। ਵਿਚਾਰੀ ਦਿਨ ਰਾਤ ਲੱਗੀ ਰਹੀ, ਲੱਗੀ ਰਹੀ, ਥੋੜ੍ਹੇ ਜਿਹੇ ਦਿਨਾਂ 'ਚ ਇਹਨੇ ਕੰਪਲੀਟ ਕਰਕੇ ਆਪਦੇ ਆਂਡੇ ਇੱਥੇ ਦੇ ਲਏ ਹਨਾ, ਤੇ ਆਲਣਾ ਜਿਹੜਾ ਆਪਣਾ ਕੰਪਲੀਟ ਕਰ ਲਿਆ। ਤੇ ਹੁਣ ਇਹ ਹੁਣ ਨਹੀਂ ਇਹ ਕਈ ਦਿਨਾਂ ਤੋਂ ਨਿਕਲ ਰਹੀ। ਪਹਿਲਾਂ ਤਾਂ ਇਹ ਕਦੇ ਨਿਕਲ ਗਈ, ਕਦੇ ਵੜ ਗਈ, ਕਦੇ ਨਿਕਲ ਗਈ। ਹੁਣ ਇਹਦੇ ਐਗ ਆਂਡੇ ਮਤਲਬ ਰੱਖੇ ਹੋਏ ਨੇ ਇਹਦੇ ਵਿੱਚ, ਫਿਰ ਇਹ ਨਿੱਕੇ ਨਿੱਕੇ ਕੱਢ ਲੂਗੀ ਚੂਚੇ ਆਪਣੇ, ਚਿਕਸ ਜਿਹੜੇ ਨਿੱਕੇ ਨਿੱਕੇ ਨਿਕਲੇ ਆਉਣਗੇ। ਆਹ ਦੇਖੋ ਜੀ, ਮੇਰਾ ਵਿਹੜੇ ਦੇ ਵਿੱਚ ਸਾਰਾ ਖਲਾਰਾ ਪਿਆ ਜਿਹੜਾ ਚੱਕਣ ਵਾਲਾ, ਧੁੱਪ ਵੀ ਕਿੰਨੀ ਹੋਈ ਪਈ ਆ ਉੱਪਰੋਂ।
ਅਤੇ ਮੈਂ ਕਿਹਾ ਹਜੇ ਅੱਜ ਇੱਧਰੋਂ ਬਾੜੀ ਦੀ ਜਿਹੜੀ ਸਾਫ਼ ਸਫਾਈ ਆ, ਇਹ ਵੀ ਕਰਨ ਵਾਲੀ ਰਹਿੰਦੀ ਆ। ਅੱਜ ਕਾਫੀ ਕੰਮ ਸੋਚਿਆ ਸੀ ਬਾਹਰਲਾ ਕਰਨਾ, ਪਰ ਸੂਰਜ ਹੁਣ ਤਾਂ ਸਵੇਰੇ ਹੀ ਚੜ੍ਹ ਜਾਂਦਾ ਨਾ, ਇੰਨਾ ਇੰਨੀ ਤਿੱਖੀ ਧੁੱਪ ਹੁੰਦੀ ਆ ਸਵੇਰੇ ਸਵੇਰੇ ਹੀ ਸੂਰਜ ਚੜ੍ਹਨ ਸਾਰ ਹੀ। ਸੰਦੀਪ ਲੱਗ ਗਏ ਸੀਗੇ ਇੱਥੇ ਗੰਨਿਆਂ ਨੂੰ ਮਤਲਬ ਟੋਟੇ ਕਰਨ। ਫਿਰ ਇਹਨਾਂ ਨੂੰ ਇਹ ਆ ਵੀ ਮੈਨੂੰ ਮੋਟਰਸਾਈਕਲ 'ਤੇ ਲਿਜਾਣੇ ਸੌਖੇ ਹੋ ਜਾਣਗੇ, ਅਤੇ ਕਹਿੰਦੇ ਸੀ ਵੀ ਉਨੇ ਕੁ ਟੋਟੇ ਵੱਡੇ ਕਰ ਲਾਂਗੇ ਜਿਹੜੇ ਉੱਥੇ ਮਤਲਬ ਘੁਲਾੜੀ 'ਤੇ ਹੈ ਨਾ, ਉਹ ਮਤਲਬ ਰਸ ਕੱਢਣ ਵੇਲੇ ਵਿੱਚ ਮਤਲਬ ਘੁਲਾੜੀ ਦੇ ਵਿੱਚ ਦੇਣੇ ਸੌਖੇ ਰਹਿਣ, ਵੀ ਜ਼ਿਆਦਾ ਛੋਟੇ ਟੋਟੇ ਵੀ ਨਹੀਂ ਉਹ ਕਰਦੇ। ਮੇਰਾ ਹੈਗਾ ਸੀ ਰਾਤ ਦਾ ਕਾਲੇ ਛੋਲਿਆਂ ਦਾ ਪਾ ਛੋਲੇ ਭਿਉਂਤੇ ਪਏ ਸੀ, ਮੈਂ ਉਹਦਾ ਪਾਣੀ ਪੀ ਲੈਂਦੀ ਹੁੰਦੀ ਹਾਂ, ਅਤੇ ਮੈਂ ਕਿਹਾ ਮੈਂ ਉਹ ਵੀ ਵਿੱਚ ਦੀ ਪੀ ਆਵਾਂ, ਨਹੀਂ ਉੱਥੇ ਹੀ ਰਹਿ ਜੂ, ਮੈਂ ਜਦ ਬਾਹਰੇ ਕੰਮ ਕਰੀ ਜਾਊਂਗੀ ਹੈ ਨਾ। ਵੀ ਮੈਂ ਕਿਹਾ ਛੋਲਿਆਂ ਦਾ ਪਾਣੀ ਮੈਂ ਪੀ ਆਵਾਂ, ਮੈਂ ਸੰਦੀਪ ਨੂੰ ਕਿਹਾ, ਅਤੇ ਬਾਕੀ ਕੰਮ ਮੈਂ ਕਿਹਾ ਮੈਂ ਬਾਅਦ 'ਚ ਕਰਦੀ ਹਾਂ। ਮੈਂ ਰਾਤ ਨੂੰ ਨਾ ਛੋਲੇ ਭਿਉਂ ਕੇ ਰੱਖ ਦਿੰਦੀ ਹੁੰਦੀ ਹਾਂ ਅਤੇ ਸਵੇਰੇ ਜਿਹੜਾ ਹੈਗਾ ਉਹਨਾਂ ਦਾ ਪਾਣੀ ਪੀ ਲੈਂਦੀ ਹਾਂ। ਮੈਂ ਤਾਂ ਇੱਥੇ ਲੱਗ ਗਈ ਸੀਗੀ, ਮੈਂ ਕਿਹਾ ਦੋ ਕੁ ਮਿੰਟ ਸਾਹ ਲੈ ਲਾਂ, ਨਾਲੇ ਮੈਂ ਆਹ ਪਾਣੀ ਪੀ ਲਾਂ ਅਤੇ ਬਾਕੀ ਕੰਮ ਫੇਰ ਹੀ ਦੇਖੂੰ। ਹੁਣ ਧੁੱਪ ਤਾਂ ਮੈਨੂੰ ਚੜ੍ਹ ਹੀ ਗਈ ਹੈ ਨਾ, ਕਾਫੀ ਜ਼ਿਆਦਾ ਧੁੱਪ ਚੜ੍ਹ ਗਈ ਸੀਗੀ। ਇੱਥੇ ਪਰਛਾਵੇਂ ਜੇ ਬੈਠ ਕੇ ਮੈਂ ਲੱਗ ਗਈ ਸੀਗੀ ਪਾਣੀ ਪੀਣ। ਹੁਣ ਮੇਰੀ ਡਾਇਟਿੰਗ ਚੱਲਦੀ ਕਰਕੇ ਮੈਂ ਜਿਵੇਂ ਸਵੇਰੇ ਹੈਗਾ ਕਾਲੇ ਛੋਲਿਆਂ ਦਾ ਪਾਣੀ, ਜੇ ਊਂ ਤਾਂ ਵੈਸੇ ਛੋਲੇ ਮੈਂ ਰਿੱਝਣੇ ਵੀ ਰੱਖ ਦਿੰਦੀ ਹਾਂ ਹਾਰੇ 'ਚ ਹੈ ਨਾ, ਉਹਨਾਂ ਦਾ ਪਾਣੀ ਪੀ ਲੈਂਦੇ ਹਾਂ ਇੱਕ, ਜਾਂ ਕਈ ਵਾਰ ਐਂ ਨਹੀਂ ਵੀ ਡੇਲੀ ਨਹੀਂ ਪੀਂਦੀ ਹੈਗੀ, ਦਿਨ 'ਚ ਇੱਕ ਅੱਧੀ ਇੱਕ ਅੱਧਾ ਦਿਨ ਛੱਡ ਵੀ ਦਿੰਦੀ ਹਾਂ ਵਿੱਚ ਦੀ। ਕਦੇ ਜੀਰੇ ਦਾ ਪਾਣੀ, ਮਤਲਬ ਜੀਰਾ ਭਿਉਂ ਦਿੰਦੇ ਹਾਂ ਹੈ ਨਾ, ਅਤੇ ਮੇਥੀ ਵਾਲਾ ਪਾਣੀ ਕਦੇ, ਬਸ ਇਹੋ ਜਿਹੇ ਮਤਲਬ ਡਰਿੰਕ ਮੈਂ ਲੈਂਦੀ ਰਹਿੰਦੀ ਹਾਂ। ਅਤੇ ਇੱਥੇ ਹੁਣ ਜਸਨੀਤ ਦੇ ਕੰਮ ਦੇਖ ਲਓ ਜੀ, ਟੂਟੀ ਆ ਗਈ ਸੀਗੀ, ਜਸਨੀਤ ਵੀ ਲੱਗ ਗਈ ਪਾਣੀ ਲਾਉਣ ਹੈ ਨਾ।
ਵੈਰੀ ਗੁੱਡ। ਉਹ 'ਚ ਪਾ ਦੇ ਪੁੱਤ, ਉਧਰ ਪਾ ਦੇ, ਉਧਰ ਪਾ ਦੇ ਪਾਣੀ, ਬੂਟਿਆਂ 'ਚ ਪਾ।
ਅਸੀਂ ਬਾੜੀ ਦਾ ਕੰਮ ਮੈਨੂੰ ਇਹ ਸੀਗਾ ਵੀ ਕਰ ਲਈਏ, ਅਤੇ ਜਸਨੀਤ ਮੂਹਰੇ ਰਹਿੰਦੀ ਹੈ ਤਿਆਰ। ਇਹ ਹੈ ਵੀ ਪਾਈਪ 'ਤੇ ਬਸ ਮੇਰੀ ਪ੍ਰਧਾਨਗੀ ਚੱਲੇ।
ਨਹੀਂ, ਉਧਰ ਮਿਰਚਾਂ 'ਚ ਪਾ ਦੇ, ਉਹ 'ਚ ਪਾ ਦੇ ਪੁੱਤ।
ਮੈਨੂੰ ਇਹ ਸੀ, ਮੈਂ ਕਿਹਾ ਮਿਰਚਾਂ 'ਚ ਪਾਣੀ ਪੂਣੀ ਪਾ ਦਾਂਗੇ ਆਪਾਂ, ਅਤੇ ਪਾਈਪ 'ਤੇ ਵੀ ਮੇਰੀ ਪ੍ਰਧਾਨਗੀ ਚੱਲੇ।
ਹਾਂ, ਉਧਰ ਨੂੰ।
ਪੈਪ ਚੱਕ ਚੱਕ ਕੇ ਫਿਰ ਜਿਵੇਂ ਅਸੀਂ ਪਾਣੀ ਪਾਉਣੇ ਆ ਹੈ ਨਾ, ਇਹ ਦੇਖਦੀ ਰਹਿੰਦੀ, ਜਿਹੜਾ ਕੰਮ ਜਿਵੇਂ ਦੇਖਦੀ ਆ ਉਵੇਂ ਹੀ ਕਰਦੀ ਆ, ਵੀ ਮੈਂ ਵੀ ਉਵੇਂ ਹੀ ਇਹ ਕੰਮ ਕਰੂੰਗੀ, ਜਾਂ ਇੱਥੇ ਪੈਪ ਰੱਖੇ ਹੋਏ, ਪਤਾ ਇਹਨੂੰ ਸਾਰਾ ਕੁਛ ਆ, ਅਤੇ ਜਿਵੇਂ ਕੰਮ ਦੇਖੂ ਉਵੇਂ ਕਰੂਗੀ, ਵੀ ਇਹ ਪੈਪ ਚੱਕਦੇ ਨੇ ਮੈਂ ਵੀ ਪੈਪ ਚੱਕਾਂ।
ਨਾ, ਮੈਂ ਫੜ ਲੂੰ ਫਿਰ ਤੇਥੋਂ। ਉਧਰ ਪਾ ਪਾਣੀ। ਓ
ਪਾਣੀ 'ਚ ਤਾਂ ਇਹ ਇੰਨੀ ਜ਼ਿਆਦਾ ਮਸਤ ਰਹਿੰਦੀ ਆ, ਇੰਨੀ ਮਸਤ ਰਹਿੰਦੀ ਆ ਪਾਣੀ ਦੇ ਵਿੱਚ ਤਾਂ ਬਹੁਤ ਜ਼ਿਆਦਾ।
ਪਾ ਦੇ, ਉਹਦੇ ਵਿੱਚ ਪਾ ਦੇ, ਮਿਰਚਾਂ 'ਚ, ਮਿਰਚਾਂ 'ਚ ਪਾਣੀ ਪਾ।
ਹੂੰ ਆਹ ਦੇਖੋ ਜੀ, ਪਾਣੀ ਦੇਖ ਕੇ ਤਾਂ ਜਦ ਇਹਨੂੰ ਨਵਾਉਂਦੇ ਜਦ ਵੀ ਕਹੂਗੀ ਵੀ ਬਾਲਟੀ ਭਰ ਕੇ ਰੱਖ ਦਿਓ, ਮੈਂ ਖੇਡੀ ਜਾਵਾਂ ਪਾਣੀ ਨਾਲ।
ਹਾਂ ਹਾਂ, ਪਾ ਦੇ, ਪਾ ਦੇ, ਪਾ ਦੇ। ਵੈਰੀ ਗੁੱਡ, ਵੈਰੀ ਗੁੱਡ।
ਅਤੇ ਪੈਪ ਦਾ ਤਾਂ ਇਹ ਜਮੀ ਖਹਿੜਾ ਨਹੀਂ ਛੱਡਦੀ ਹੈਗੀ, ਜਮੀ ਨਹੀਂ ਛੱਡਦੀ ਹੈਗੀ। ਹੁਣ ਤਾਂ ਇਹ ਸਾਰਾ ਦਿਨ ਕੋਈ ਚੀਜ਼ ਕਿਤੋਂ ਕੱਢ ਲਿਆਊ, ਕੋਈ ਚੀਜ਼ ਕਿਤੋਂ ਕੱਢ ਲਿਆਊ, ਲਿਆ ਕੇ ਰੱਖ ਦੂਗੀ ਵੀ ਆਹ ਪਈ ਆ ਹੈ ਨਾ। ਇੱਕ ਐ ਤੁਰੂਗੀ, ਫਿਰ ਤੁਰੂਗੀ, ਫਿਰ ਇੰਨਾ ਤੇਜ਼ ਭੱਜੂਗੀ ਅਤੇ ਭੱਜਦੀ ਆ, ਫਿਰ ਡਿੱਗ ਜਾਂਦੀ ਆ। ਵੀ ਮੈਂ ਕਹਿੰਦੀ ਹਾਂ ਵੀ ਹੌਲੀ ਚੱਲ ਪਾ, ਹੌਲੀ ਚੱਲ ਪਾ, ਬਿਲਕੁਲ ਹੌਲੀ ਨਹੀਂ ਤੁਰਦੀ ਹੈਗੀ, ਫਿਰ ਪੂਰੀ ਸਪੀਡ 'ਤੇ ਤੁਰੂਗੀ ਅਤੇ ਫਿਰ ਡਿੱਗ ਜੂਗੀ ਜਦੀ ਜਦ ਤੁਰੂਗੀ।
ਐ ਨਹੀਂ ਹੈਗਾ ਵੀ ਹੌਲੀ ਹੌਲੀ ਮਲ ਕੇ ਮਲ ਕੇ ਤੁਰ ਪਏ, ਪੂਰੀ ਤੇਜ਼ ਸਪੀਡਾਂ ਦੇ ਦੂਗੀ।
ਦੇਖ ਲੈ।
ਫਿਰ ਲੱਤਾਂ ਦੇ ਵਿੱਚ ਹਜੇ ਉਨੀ ਜਾਨ ਹੈ ਨਹੀਂ ਗੀ ਅਤੇ ਜਿੰਨੀ ਉਹ ਬਣੂ।
ਨਾ।
ਹਰ ਇੱਕ ਕੰਮ ਵੀ ਮੈਂ ਕਰਨਾ ਹੈ ਨਾ, ਮੈਂ ਕਰਨਾ ਹਰ ਇੱਕ ਕੰਮ। ਜਿਹੜਾ ਕੰਮ ਤੁਸੀਂ ਕਰੋਗੇ ਉਹੀ ਕੰਮ ਮੈਂ ਕਰੂੰ, ਉਵੇਂ ਹੀ ਕਰੂਗੀ ਜਮਾਂ।
ਦੇ ਹਟ ਜਾ, ਉਧਰ ਪਾ ਦੇ।
ਹੁਣ ਇਹ ਪਾਣੀ ਦੇਖ ਲਓ, ਪੈਪ ਛੱਡਦੀ ਨਹੀਂ ਹੈਗੀ ਵੀ ਪਾਣੀ ਲੱਗ ਜੇ।
ਤੂੰ ਨਾ ਲਿਆ।
ਬਸ ਹੁਣ ਇਹਨੇ ਐਂ ਹੈਰਾਨ ਕਰਨਾ ਹੈ ਨਾ, ਇੱਧਰ ਪੈਪ ਚੱਕ ਲਿਆ, ਉੱਧਰ ਚੱਕ ਲਿਆ। ਦੇਖੋ ਜੀ, ਸੂਰਜ ਵੀ ਪੂਰਾ ਮਤਲਬ ਐਂ ਚੜ੍ਹ ਰਿਹਾ। ਸੂਰਜ ਕੰਨੀ ਮੈਂ ਕੈਮਰਾ ਕਰਕੇ ਤੁਹਾਨੂੰ ਦਿਖਾਉਣੀ ਆ, ਪਰ ਨਹੀਂ, ਸੂਰਜ ਵਿੱਚ ਨਹੀਂ ਆ ਰਿਹਾ। ਪਰ ਪੂਰੀ ਤੇਜ਼ ਇੰਨੀ ਤਿੱਖੀ ਧੁੱਪ ਆ। ਸਿਆਲਾਂ 'ਚ ਜਿਹੜੀ ਧੁੱਪ ਨੂੰ ਆਪਾਂ ਜਦੋਂ ਧੁੰਦਾਂ ਹੁੰਦੀਆਂ ਨੇ ਹੁਣ ਤਾਂ ਆਪਾਂ ਯਾਦ ਕਰਦੇ ਹਾਂ ਹੈ ਨਾ, ਓਨੀ ਤੇਜ਼ ਧੁੱਪ ਆ।
ਆਪਣਾ ਉਹ ਕਿੱਥੇ ਆ? ਕੱਟ ਜਾ।
ਉਦੋਂ ਜਦੋਂ ਪੂਰੀ ਧੁੰਦ ਹੁੰਦੀ ਆ, ਪੂਰੀ ਠੰਡ ਲੱਗ ਜਾਂਦੀ ਆ, ਉਦੋਂ ਆਪਾਂ ਕਹਿੰਦੇ ਹੁੰਦੇ ਹਾਂ ਹਾਏ ਧੁੱਪ ਨਿਕਲ ਆਵੇ, ਹਾਏ। ਫਿਰ ਯਾਦ ਜੇ ਨਹੀਂ ਆਉਂਦਾ ਹੁੰਦਾ ਵੀ ਜਦ ਜੇਠ ਹਾੜ ਜੇ ਹੁੰਦੇ ਨੇ ਵੀ ਪੂਰੀ ਹੈ ਨਾ ਦੁਪਹਿਰੇ ਜੇ ਹੁੰਦੇ ਨੇ, ਉਦੋਂ ਹਾਏ ਉਹ ਧੁੱਪ ਕਿੰਨੀ ਉਹ ਹੁੰਦੀ ਆ ਹੈ ਨਾ। ਫਿਰ ਤਾਂ ਆਪਾਂ ਉਹ ਇਹੋ ਜਿਹੀ ਧੁੱਪ ਜਿਹੀ ਯਾਦ ਮੈਂ ਤਾਂ ਕਰਦੀ ਹੁੰਦੀ ਹਾਂ। ਅਤੇ ਇੱਥੇ ਸੰਦੀਪ ਲੱਗ ਗਏ ਸੀਗੇ ਗੁਲਦੌਂਦੀ ਨੂੰ ਵੱਢਣ ਹੈ ਨਾ। ਗੁਲਦੌਂਦੀ ਜਿਹੜੀ ਲਾਈ ਹੋਈ ਆ ਨਾ, ਇਹ ਵੈਸੇ ਤਾਂ ਹੁਣ ਇਹ 'ਤੇ ਸਿਆਲ 'ਚ ਫੁੱਲ ਲੱਗਦੇ ਨੇ, ਇਹਦੀ ਗਰੋਥ ਨਾ ਕਾਫੀ ਜ਼ਿਆਦਾ ਦਿਨਾਂ 'ਚ ਹੋਈ ਜਾਂਦੀ ਆ। ਇੱਥੇ ਲਾਏ ਹੋਏ ਨੇ ਮਿਰਚਾਂ ਦੇ ਬੂਟੇ, ਉਹਨਾਂ ਨੇ ਵਧੀਆ ਫਲ ਚੱਕਿਆ ਹੋਇਆ ਅਤੇ ਫੁੱਲ ਲੱਗੇ ਹੋਏ ਨੇ, ਫਲ ਵੀ, ਮਿਰਚਾਂ ਵੀ ਦੇਖੋ ਕਿੰਨੀਆਂ ਲੱਗੀਆਂ ਪਈਆਂ ਨੇ। ਅਤੇ ਸੰਦੀ ਅਸੀਂ ਫਿਰ ਇਹ ਗੁਲਦੌਂਦੀ ਨੂੰ ਨਾ ਆਹ ਦਿਨਾਂ 'ਚ ਇੱਕ ਅੱਧੀ ਵਾਰ ਵੱਢ ਦਿੰਦੇ ਹਾਂ, ਕਿਉਂਕਿ ਹਾਲੇ ਫੁੱਲ ਤਾਂ ਜਾ ਕੇ ਇਹਨਾਂ ਦੇ ਉੱਪਰ ਲੱਗਣੇ ਨੇ ਗਾਹਾਂ ਸਰਦੀ ਦੇ ਵਿੱਚ। ਫਿਰ ਐਂ ਆ ਵੀ ਜਦ ਤੱਕ ਇਹਦੀ ਗਰੋਥ ਫੇਰ ਹੋ ਜਾਣੀ ਆ ਹੈ ਨਾ, ਜੜਾ ਜੜਾ ਰੱਖ ਲੈਂਦੇ ਹਾਂ। ਜਿਹੜਾ ਇੱਥੇ ਬਾੜੀ ਦਾ ਥਾਂ ਉਹ ਇੰਨਾ ਵੀ ਜ਼ਿਆਦਾ ਨਹੀਂ ਹੈਗਾ, ਕਿਉਂਕਿ ਆਹ ਜਿਹੜੇ ਹੈਗੇ ਨੇ ਫਲਾਂ ਵਾਲੇ ਬੂਟੇ ਆਪਾਂ ਕਾਫੀ ਲਾ ਲਏ ਇਹਦੇ ਵਿੱਚ, ਜਿਹੜਾ ਇਹਨਾਂ ਦਾ ਪਰਛਾਵਾਂ ਜਿਹਾ ਰਹਿੰਦਾ, ਤਾਂ ਕਰਕੇ ਕੁਛ ਮਿਰਚਾਂ ਦੇ ਬੂਟੇ ਅਤੇ ਇੱਕ ਅੱਧਾ ਬੈਂਗਣੀ ਦਾ ਬੂਟਾ ਲਾਇਆ ਹੋਇਆ ਜੀ ਅੰਦਰ, ਅਤੇ ਆਪਦੇ ਜੋਗਾ ਹੋ ਜਾਂਦਾ, ਕਿਉਂਕਿ ਜ਼ਿਆਦਾ ਥਾਂ ਨਹੀਂ ਹੈਗਾ ਇਹ, ਥੋੜ੍ਹਾ ਹੀ ਥਾਂ। ਫਿਰ ਇਹ ਐਂ ਸੀ ਵੀ ਗੁਲਦੌਂਦੀ ਜਿਹੀ ਵੱਢ ਦਿੰਦੇ ਹਾਂ। ਇਹ 'ਤੇ ਜਿਹੜੇ ਹੈਗੇ ਨੇ ਹੋਰ ਹੀ ਕੀੜੇ ਜੇ ਇਨਸੈਕਟਸ ਜੇ ਜ਼ਿਆਦਾ ਆਉਂਦੇ ਨੇ, ਫਿਰ ਉਹ ਦੂਜੇ ਮਿਰਚਾਂ ਦੇ ਬੂਟਿਆਂ ਨੂੰ ਖਰਾਬ ਕਰਦੇ ਨੇ। ਅਤੇ ਅੱਜ ਸਾਨੂੰ ਆਹੀ ਸਾਫ਼ ਸਫਾਈ ਦਾ ਸੀਗਾ। ਦੇਖੋ, ਆਹ ਹੈਗੀ ਹੈ ਦੁਪਹਿਰ ਖਿੜੀ ਹੈ ਨਾ। ਇਹ ਮੈਂ ਸਿਆਲ ਦੇ ਵਿੱਚ ਗਮਲੇ ਵਿਹਲੇ ਕਰਕੇ ਮੈਂ ਇਹਨੂੰ ਖੂੰਜੇ 'ਚ ਰੱਖਤਾ ਸੀਗਾ ਪਰੇ, ਅਤੇ ਇਹ ਗਮਲਿਆਂ 'ਚ ਮੈਂ ਗੁਲਦੌਂਦੀ ਲਾਤੀ ਸੀ। ਸਿਆਲ ਸਿਆਲ ਗੁਲਦੌਂਦੀ ਦੇ ਫੁੱਲ ਗਮਲਿਆਂ 'ਚ ਵਧੀਆ ਲੱਗੇ, ਅਤੇ ਜਿਹੜੀ ਦੁਪਹਿਰ ਖਿੜੀ ਸੀ ਮੈਂ ਉੱਦਾਂ ਹੀ ਗਮਲੇ ਦੇ ਵਿੱਚੋਂ ਉਵੇਂ ਬਣੀ ਬਣਾਈ ਕੱਢ ਕੇ ਪਰੇ ਖੂੰਜੇ 'ਚ ਰੱਖਤੀ ਸੀਗੀ। ਹੁਣ ਮੈਂ ਕੱਢ ਕੇ ਇੱਧਰ ਰੱਖਤੀ। ਹੁਣ ਇਹ 'ਤੇ ਪਾਣੀ ਪੂਣੀ ਪੀਂਦਾ ਪੈਂਦਾ ਰਹਿੰਦਾ ਹੈ ਨਾ। ਇਹ ਹਰੀ ਹੋਣ ਲੱਗ ਗਈ ਅਤੇ ਹਰੀ ਹੋਣ ਲੱਗ ਗਈ। ਹੁਣ ਇਹਨੂੰ ਦੋ ਚਾਰ ਦਿਨਾਂ 'ਚ ਜਿੱਦਣ ਮੇਰਾ ਟਾਈਮ ਜਿਹਾ ਲੱਗਿਆ, ਗਮਲਿਆਂ 'ਚ ਦੁਬਾਰਾ ਆਪਾਂ ਲਾ ਦਾਂਗੇ। ਫਿਰ ਗਰਮੀ ਗਰਮੀ ਹੁਣ ਦੁਪਹਿਰ ਖਿੜੀ ਜਿਹੜੀ ਵਧੀਆ ਖਿੜੂਗੀ, ਕਿਉਂ ਗਮਲੇ ਮੈਂ ਜ਼ਿਆਦਾ ਤਾਂ ਨਹੀਂ ਲੈ ਕੇ ਰੱਖਦੀ, ਆਪਣਾ ਵਿਹੜਾ ਹੈਗਾ ਛੋਟਾ ਹੀ ਆ, ਜ਼ਿਆਦਾ ਵੱਡਾ ਨਹੀਂ ਹੈਗਾ। ਅਤੇ ਫਿਰ ਮੈਨੂੰ ਐਂ ਹੁੰਦਾ ਵੀ ਸਮਾਨ ਜਾਂ ਪੈਰਾਂ 'ਚ ਵੱਜੀ ਜਾਂਦਾ ਆ। ਇੱਧਰ ਇੱਕ ਸਾਈਡ ਹੈਗਾ ਚੁੱਲ੍ਹਾ ਕਰਿਆ ਹੋਇਆ ਅਤੇ ਆਹ ਹੈਗੀ ਆ ਬਾੜੀ, ਇਹਦੇ ਵਿੱਚ ਜਿਹੜੇ ਬੂਟੇ ਨੇ ਉਹਨਾਂ ਦੇ ਉੱਪਰ ਆਪਾਂ ਆਲ੍ਹਣੇ ਉਲਣੇ ਲਾਏ ਹੋਏ ਨੇ। ਹੁਣ ਬਹੁਤ ਸਾਰੀਆਂ ਚਿੜੀਆਂ, ਇੱਕ ਇੱਕ ਦੋ ਦੇ ਵਿੱਚ ਤਾਂ ਚਿੜੀਆਂ ਰਹਿਣ ਲੱਗ ਗਈਆਂ। ਚੀਕੂ ਦਾ ਬੂਟਾ, ਚੀਕੂ ਬਹੁਤ ਲੱਗੇ ਪਏ ਨੇ। ਆਹ ਛੋਟੇ ਨਿੰਬੂ ਨੇ ਹੈ ਨਾ, ਇੱਕ ਵੱਡੇ ਨਿੰਬੂ ਨੇ, ਐ ਅਮਰੂਦਾਂ ਦੇ ਨੇ ਦੋ ਤਿੰਨ ਬੂਟੇ। ਅਤੇ ਫਿਰ ਉਹਨਾਂ ਦੇ ਪੱਤੇ ਨੇ ਜਿਹੜੇ ਦੇਖੋ ਬਾੜੀ 'ਚ ਕਿੰਨੇ ਡਿੱਗੇ ਹੋਏ ਨੇ ਹੈ ਨਾ। ਆਹ ਮੇਰੀ ਹੈਗੀ ਆ ਨਰੰਗੀ ਦਾ ਬੂਟਾ, ਮੈਂ ਲਾਇਆ ਸੀ, ਇਹ ਸੁੱਕ ਗਿਆ। ਸਟੋਬੇਰੀ ਦਾ ਹਜੇ ਖੜ੍ਹਾ, ਅਤੇ ਕੁਛ ਮਿਰਚਾਂ ਇੱਧਰ ਲਾ ਲਈਆਂ ਸੀਗੀਆਂ। ਆਹ ਛੋਟਾ ਜਿਹਾ ਕਿਚਨ ਗਾਰਡਨ ਆ ਜੀ ਆਪਣਾ।
ਤੇ ਇਹ ਹੁਣ ਮੈਂ ਸਾਨੂੰ ਆਇਆ ਵੀ ਘਾਹ ਫੂਸ ਜਾਂ ਉਹ ਕਰਕੇ ਜਿਹੜੀ ਮਿਰਚਾਂ ਨੂੰ ਮਿੱਟੀ ਲੱਗਦੀ ਕਰ ਦਈਏ, ਵੀ ਇਹਨਾਂ ਨੂੰ ਮਿੱਟੀ ਮੁੱਟੀ ਲੱਗਣ ਲੱਗ ਜੂਗੀ, ਉਹਦੇ ਕਰਕੇ ਇਹ ਥੋੜ੍ਹਾ ਲੱਗੇ ਹੋਏ ਸੀਗੇ ਵੀ ਸਾਰੀ ਜਿਹੜੀ ਸਾਫ਼ ਸਫਾਈ ਇੱਧਰੋਂ ਕਰਨ ਵਾਲੀ ਰਹਿੰਦੀ ਸੀਗੀ। ਕਈ ਦਿਨ ਹੋ ਗਏ ਦੇਖੋ ਲੱਗੇ ਨਹੀਂ ਸੀ। ਜਿਸ ਦਿਨ ਦਾ ਤੂੜੀ ਵਾਲਾ ਵਿਹਲਾ ਕਰਿਆ, ਕਬਾੜ ਕਬੂੜ ਜਿਹਾ ਵੀ ਹਜੇ ਉਵੇਂ ਪਿਆ ਵੇਚਣ ਵਾਲਾ ਹੈ ਨਾ, ਇੱਧਰ ਰੱਖਤਾ ਸੀਗਾ। ਅਤੇ ਤਾਂ ਕਰਕੇ ਆ ਜੀ ਅਸੀਂ ਕਿਹਾ ਵੀ ਆਹ ਘਾਹ ਫੂਸ ਜਿਹੜਾ ਹੋਇਆ ਪਿਆ ਇਹਨੂੰ ਕਰਕੇ ਪੱਤੇ ਪੁੱਤੇ ਚਾਹੇ ਹਜੇ ਰਹਿਣ ਦੀਏ, ਕਿਉਂਕਿ ਉਹਦੇ ਨਾਲ ਸਿੱਲ ਜਿਹੀ ਬਣੀ ਰਹਿੰਦੀ ਹੈ। ਜਿਵੇਂ ਹੁਣ ਰੁੱਖੀ ਜਿਹੀ ਹਵਾ ਚੱਲਦੀ ਆ, ਫਿਰ ਪਾਣੀ ਪੂਣੀ ਲਾ ਦਿੰਦੇ ਹਾਂ ਹੈ ਨਾ, ਇਹਨਾਂ ਨੂੰ ਬੂਟਿਆਂ ਨੂੰ ਲਾ ਦਿੰਦੇ ਹਾਂ, ਬਸ ਮਿਰਚਾਂ ਦੇ ਬੂਟੇ ਨੇ ਅੰਦਰ, ਅਤੇ ਫਿਰ ਉਹਦੇ ਨਾਲ ਪੱਤਿਆਂ ਨਾਲ ਸਿੱਲ ਜਿਹੀ ਬਣੀ ਰਹਿੰਦੀ ਆ, ਖਾਦ ਜਿਹੀ ਵਧੀਆ ਪਈ ਜਾਂਦੀ। ਹੋਰ ਤਾਂ ਹੁਣ ਇੱਥੇ ਕੁਛ ਲਾਉਣਾ ਨਹੀਂ, ਨਾ ਲੱਗਣਾ, ਛਾਂ ਬਾਹਲੀ ਰਹਿੰਦੀ ਆ ਦਰੱਖਤਾਂ ਜਿਹਾ ਦੀ, ਵੀ ਥੋੜ੍ਹਾ ਜਿਹਾ ਥਾਂ ਹੈ ਨਾ, ਬਸ ਉਹਦੇ ਵਿੱਚ ਹੀ ਆਪਾਂ ਲਾਇਆ ਹੋਇਆ ਕਿਚਨ ਗਾਰਡਨ, ਬਸ ਉਹ ਸਾਡਾ ਸ਼ੌਂਕ ਹੀ ਆ। ਵੈਸੇ ਥਾਂ ਤਾਂ ਇੰਨਾ ਹੈ ਵੀ ਨਹੀਂ ਵੀ ਆਪਾਂ ਘਰੇ ਇੰਨਾ ਉਹ ਕਰ ਸਕੀਏ। ਕਈ ਵਾਰ ਤਾਂ ਮੈਨੂੰ ਜਦੋਂ ਫਿਰ ਜ਼ਿਆਦਾ ਮੈਨੂੰ ਘਬਰਾਹਟ ਜਿਹੀ ਐਂ ਲੱਗੂਗਾ ਵੀ ਸਾਰਾ ਕਰਕੇ ਵੀ ਬਸ ਵਧੀਆ ਜਿਹਾ ਹੈ ਨਾ ਵੀ ਵਿਹੜੇ 'ਚ ਪੱਥਰ ਜਿਹਾ ਲੱਗ ਜੇ, ਵੀ ਵਾਹਿਗੁਰੂ ਕੋਈ ਇਹੋ ਜਿਹਾ ਟਾਈਮ ਲਿਆਵੇ ਵੀ ਬਸ ਛੋਟਾ ਜਿਹਾ ਤਾਂ ਵਿਹੜਾ ਹੈ ਨਾ, ਵੀ ਕੀ ਕੁਛ ਆਪਾਂ ਵਿਹੜੇ ਦੇ ਵਿੱਚ ਕਰਦੇ ਹਾਂ ਹੈ ਨਾ ਵੀ। ਪਰ ਚਲੋ ਜੀ ਫਿਰ ਇੰਨੇ ਕੁ ਬਿਨਾਂ ਟਾਈਮ ਵੀ ਪਾਸ ਨਹੀਂ ਹੁੰਦਾ ਹੈਗਾ, ਅਤੇ ਤਾਂ ਕਰਕੇ ਆ ਕੁਛ ਬੂਟੇ ਜਿਹੇ ਲਾ ਲੈਂਦੇ ਹੁੰਦੇ ਹਾਂ ਸਿਆਲ 'ਚ ਇੱਥੇ ਥੋੜ੍ਹਾ ਜਿਹਾ ਆਪਦੇ ਜੋਗਾ ਹੈ ਨਾ ਉਹ ਲਾ ਲੈਂਦੇ ਹੁੰਦੇ ਹਾਂ ਜੀ। ਮੇਥੀ ਪਾਲਕ ਜਿੰਨੀ ਕੁ ਹੋ ਜਾਂਦੀ ਆ ਉਹ ਲਾ ਲੈਂਦੇ ਹਾਂ। ਬਸ ਇੱਕ ਜਿਹੜਾ ਹੈਗਾ ਕਿੰਨੂ ਦਾ ਬੂਟਾ ਵਿਹੜੇ ਦੇ 'ਚ ਸੈਂਟਰ 'ਚ ਵਾਂਗੂ ਹੀ ਆ, ਬਸ ਗੱਡੀ ਦਾ ਥਾਂ ਜਿਹਾ ਛੱਡ ਕੇ ਲਾਇਆ ਹੋਇਆ ਵੀ ਇਹ ਫਿਰ ਇਹ ਵਧੀਆ ਲੱਗਦੇ ਨੇ ਜੀ, ਸੋਹਣੇ ਲੱਗਦੇ ਨੇ ਲੱਗੇ ਹੋਏ, ਵਿਹੜਾ ਜਿਹਾ ਸੱਜ ਜਾਂਦਾ ਇਹਦੇ ਨਾਲ। ਅਤੇ ਬਾਕੀ ਆਪਦਾ ਮਨ ਲੱਗਿਆ ਰਹਿੰਦਾ ਹੈ ਨਾ ਬੂਟਿਆਂ ਨਾਲ ਥੋੜ੍ਹਾ ਜਿਹਾ ਵੀ ਚਲੋ ਹੈਗੇ ਨੇ ਘਰੇ। ਵੈਸੇ ਥਾਂ ਦੀ ਤਾਂ ਬਹੁਤ ਸ਼ੋਰਟੇਜ ਆ। ਅਤੇ ਇੱਥੇ ਮੈਂ ਗੰਨੇ ਗੁੰਨੇ ਪਹਿਲਾਂ ਧੋ ਉਹ ਕਰਕੇ ਨਾ ਸੰਦੀਪ ਲੈ ਆਏ ਸੀਗੇ, ਦੁੱਧ ਲਿਆਉਣ ਵਾਲਾ ਸੀਗਾ, ਇਹ ਦੁੱਧ ਲੈ ਕੇ ਆਏ ਨੇ। ਅਤੇ ਫਿਰ ਆਪਾਂ ਇਹ ਰਸ ਰੁਸ ਕਢਾ ਕੇ ਲਿਆਉਣਗੇ। ਮੈਂ ਕਿਹਾ ਮੈਂ ਝਾੜੂ ਲਗਾ ਲਾਂ, ਇਹੋ ਜਿਹੇ ਕੰਮ ਜਿਹੜੇ ਨਿੱਕੇ ਮੋਟੇ ਕਰ ਲਈਏ, ਕਿਉਂਕਿ ਫਿਰ ਘੁਲਾੜੀ ਵਾਲੇ ਭਾਈਆਂ ਨੇ ਵੀ ਉੱਥੇ ਆ ਜਾਣਾ ਹੈ ਨਾ, ਜਿੰਨਾਂ ਤੋਂ ਆਪਾਂ ਕਢਾਉਣਾ ਰਸ ਗੰਨਿਆਂ ਦਾ। ਸਵੇਰੇ ਸਵੇਰੇ ਹੁਣ ਉਹ ਵੀ ਆ ਕੇ ਸੰਦੀਪ ਕਹਿੰਦੇ ਵੀ ਸਵੇਰੇ ਸਵੇਰੇ ਕਢਾ ਲਿਆਵਾਂਗੇ, ਫਿਰ ਦਿਨੇ ਦੁਪਹਿਰੇ ਉਹਨਾਂ ਦਾ ਵੀ ਵਿਚਾਰਿਆਂ ਦਾ ਸੀਜ਼ਨ ਦਾ ਟਾਈਮ ਹੁੰਦਾ ਹੈ ਨਾ, ਧੁੱਪ ਚੜ੍ਹੀ ਤੋਂ ਬਾਅਦ ਹੈ ਨਾ ਹੁਣ ਅਗਲਾ ਆਉਂਦਾ ਜਾਂਦਾ ਹੈ ਨਾ, ਸਾਰੇ ਹੁਣ ਗੰਨੇ ਦਾ ਰਸ ਤਾਂ ਪੀਂਦੇ ਨੇ ਆਹ ਦਿਨਾਂ 'ਚ। ਅਤੇ ਬਾਕੀ ਕੰਮ ਧੰਦੇ ਹੋ ਗਏ ਜੀ। ਮੈਂ ਕਿਹਾ ਮੈਂ ਲਾ ਦਾਂ ਵਿਹੜੇ ਦੇ ਵਿੱਚ ਝਾੜੂ ਅਤੇ ਵੀ ਝਾੜੂ ਦਾ ਕੰਮ ਨਿਮੇੜਦਾ, ਬਾਕੀ ਫੇਰ ਦੇਖੀ ਜਾਊਗਾ ਜਿਹੜਾ ਵੀ ਹੋਊਗਾ। ਅਤੇ ਸੰਦੀਪ ਨੇ ਉਹ ਆਗ ਊਗ ਜੇ ਚੱਕ ਕੇ ਮਾੜੀ ਮੋਟੀ ਇਹਨਾਂ ਨੇ ਮੇਰੇ ਨਾਲ ਹੈਲਪ ਕਰਾਤੀ ਚੱਕ ਤੇ ਅਸੀਂ ਦੋਨੇ ਜਾਣੀ ਅੱਜ ਲੱਗੇ ਪਏ ਹਾਂ ਸਵੇਰ ਦੇ ਵੀ ਚੱਲ ਜਿਵੇਂ ਵੀ ਹੋਈ ਜਾਂਦਾ ਹੋਈ ਜਾਵੇ ਕੰਮ। ਅਤੇ ਉੱਦਾਂ ਦਾ ਸਾਡਾ ਇਹ ਸੀ ਰਾਤ ਦਾ ਪਲਾਨ ਵੀ ਧੁੱਪ ਤੋਂ ਪਹਿਲਾਂ ਪਹਿਲਾਂ ਆਪਾਂ ਇਹ ਸਾਰਾ ਕੰਮ ਕਰ ਦਾਂਗੇ, ਪਰ ਫੇਰ ਵੀ ਜੀ ਧੁੱਪ ਤਾਂ ਉਹਦੀ ਚੜ੍ਹ ਜਾਂਦੀ ਆ ਹੁਣ ਸੱਤ ਵਜੇ ਨੂੰ। ਅਤੇ ਇਹਨਾਂ ਨੇ ਹਜੇ ਫਾਰਮ ਦਾ ਵੀ ਆਪਦਾ ਜਿਹੜਾ ਦਾਣਾ ਪਾਣੀ ਆ ਹੈ ਨਾ ਮਤਲਬ ਧਰਨਾ ਸੀਗਾ, ਇਹ ਕੰਮ ਕਰਨਾ ਸੀ। ਅਤੇ ਮੈਂ ਕਿਹਾ ਮੈਂ ਝਾੜੂ ਦਾ ਨਿਮੇੜ ਲਾਂ।
ਉਹਨਾਂ ਟਾਈਮ, ਅਤੇ ਬਾਕੀ ਜਿਹੜਾ ਰਹਿ ਗਿਆ ਵੀ ਫਿਰ ਦੇਖਦੇ ਹਾਂ ਕਿਵੇਂ ਬਣਦਾ। ਅਤੇ ਕੁਛ ਅਸੀਂ ਬਾੜੀ ਦੇ ਵਿੱਚ ਜਿੰਨਾ ਕੁ ਟਾਈਮ ਲੱਗਿਆ ਸਾਤੋਂ ਲਾ ਲਿਆ। ਅਤੇ ਐਵੇਂ ਦੇ ਜੀ ਸਾਡੇ ਸਵੇਰ ਦੀ ਜਿਹੜੀ ਰੂਟੀਨ ਹੁੰਦੀ ਆ। ਹਜੇ ਅਸੀਂ ਕੋਈ ਰਸੋਈ ਦੇ ਵਿੱਚ ਕੁਛ ਵੀ ਨਹੀਂ ਮੈਂ ਕਰਿਆ ਹੈਗਾ, ਹੁਣ ਦੁੱਧ ਉਬਾਲਣਾ ਅਤੇ ਹੋਰ ਜਿਹੜਾ ਵੀ ਰੋਟੀ ਟੁੱਕ ਕਰਨਾ ਉਹ ਕਰਨ ਵਾਲਾ ਪਿਆ। ਅਤੇ ਹੁਣ ਤਾਂ ਸਵੇਰੇ ਸਵੇਰੇ ਧੁੱਪ ਹੈਰਾਨ ਕਰਦੀ ਆ, ਬਸ ਮੇਨ ਗੱਲ ਤਾਂ ਇਹ ਆ, ਸਰਦੀਆਂ 'ਚ ਜਿਹਨੂੰ ਤਰਸਦੇ ਆ, ਗਰਮੀਆਂ 'ਚ ਉਹੀ ਆਪਾਂ ਨੂੰ ਹੈਰਾਨ ਕਰਦੀ ਆ, ਹੈ ਨਾ। ਅਤੇ ਸੂਰਜ ਤੜਕੇ ਮੱਥੇ ਵੱਜਣ ਲੱਗ ਜਾਂਦਾ, ਬਸ ਇਹ ਤੋਂ ਬਹੁਤ ਡਰ ਲੱਗਦਾ ਹੁੰਦਾ। ਮੈਥੋਂ ਤਾਂ ਧੁੱਪ ਜਮ੍ਹਾਂ ਹੀ ਨਹੀਂ ਝੱਲੀ ਜਾਂਦੀ, ਮੇਰਾ ਤਾਂ ਸਿਰ ਦੁਖਣ ਲੱਗ ਜਾਂਦਾ ਜ਼ਿਆਦਾ ਧੁੱਪ ਨਾਲ। ਮੈਂ ਸ਼ਾਮੇ ਸ਼ਾਮੇ ਤਾਂ ਚਾਹੇ ਸਾਰਾ ਦਿਨ ਕੰਮ ਕਰੀ ਜਾਵਾਂ, ਪਰ ਧੁੱਪੇ ਮੈਨੂੰ ਕੰਮ ਕਰਨਾ ਬਹੁਤ ਜ਼ਿਆਦਾ ਔਖਾ ਲੱਗਦਾ, ਹੈ ਨਾ, ਅਤੇ ਬਹੁਤ ਮੁਸ਼ਕਿਲ ਲੱਗਦੀ ਹੈ। ਅਤੇ ਮੈਂ ਚੁੰਨੀ ਜਿਹੀ ਲਪੇਟ ਕੇ ਮੈਂ ਕਿਹਾ ਚੱਲ ਹੁਣ ਜਿਹੜੇ ਕਰਨੇ ਨੇ, ਹੁਣ ਅੱਜ ਤਾਂ ਧੁੱਪ ਚੜੂਗੀ ਚੜੂਗੀ ਵੀ ਕਰਨੀ ਨੇ ਹੁਣ ਇਹ ਕੰਮ ਤਾਂ। ਸੰਦੀਪ ਲੱਗ ਗਏ ਸੀਗੇ ਆਪਦੇ ਫਾਰਮ ਦਾ ਕਰਨ, ਇਹ ਕਹਿੰਦੇ ਮੈਂ ਵੀ ਨਿਬੇੜ ਲਾਂ ਆਪਦੇ ਕੰਮ ਧੰਦੇ, ਵੀ ਫਿਰ ਮੈਂ ਰਸ ਕਢਾ ਲਿਆਉਂਗਾ। ਅਤੇ ਉਹੀ ਗੱਲ ਜਿਹੜੀ ਮੈਂ ਤੁਹਾਨੂੰ ਦੱਸੀ ਆ, ਹੈ ਨਾ, ਵੀ ਫਿਰ ਹੁਣ ਸਵੇਰੇ ਸਵੇਰੇ ਅਗਲਾ ਫਰੀ ਹੁੰਦਾ, ਫਿਰ ਦਿਨੇ ਅਗਲੇ ਦਾ ਵੀ ਟਾਈਮ ਹੁੰਦਾ ਨਾ, ਵੀ ਆਪਾਂ ਕਿਸੇ ਨੂੰ ਕਿਉਂ ਪਰੇਸ਼ਾਨੀ ਦੇਣੀ ਆ। ਅਤੇ ਇਹ ਸੀਗਾ ਸਾਡਾ ਸਵੇਰ ਦਾ ਸ਼ਡਿਊਲ ਜੀ, ਜਿਹੜਾ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਦੀ ਕੋਸ਼ਿਸ਼ ਕਰੀ ਆ। ਜੇਕਰ ਤੁਹਾਨੂੰ ਥੋੜ੍ਹਾ ਮੋਟਾ ਵੀ ਵਧੀਆ ਲੱਗਦਾ ਹੁੰਦਾ ਤਾਂ ਜ਼ਰੂਰ ਦੱਸਿਆ ਕਰੋ ਜੀ, ਹੈ ਨਾ, ਅਤੇ ਇੰਨੇ ਨਾਲ ਹੌਸਲਾ ਮਿਲਦਾ। ਅਤੇ ਬਾਕੀ ਜੇਕਰ ਤੁਸੀਂ ਚੈਨਲ 'ਤੇ ਨਵੇਂ ਹੋ, ਹੈ ਨਾ, ਮਤਲਬ ਪਹਿਲੇ ਦਿਨ ਦੇਖਦੇ ਹੋ, ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅਤੇ ਆਹ ਹੈਗਾ ਜੀ ਫਾਰਮ ਇੱਧਰ ਆਪਣਾ ਘਰ ਦੇ ਵਿੱਚ ਬਣਿਆ ਹੋਇਆ। ਅਤੇ ਇੱਥੇ ਹੁਣ ਸੰਦੀਪ ਲੈ ਗਏ ਸੀ ਜੀ ਗੰਨਿਆਂ ਦਾ ਜਿਹੜਾ ਰਸ ਕਢਾਉਣ ਵਾਸਤੇ।
ਨਿੰਬੂ ਨਹੀਂ ਪਾਉਣਾ, ਪੁਦੀਨਾ ਨਹੀਂ ਪਾਉਣਾ ਜਮੀ।
ਅਤੇ ਆਪਾਂ ਜਿਹੜੇ ਆ ਵੀਰ ਨੇ, ਹੈ ਨਾ, ਇਹ ਸਾਡੇ ਮਤਲਬ ਪਿੰਡ ਦੇ ਨੇੜੇ, ਜਿਵੇਂ ਹੁਣ ਅਸੀਂ ਸ਼ੇਰਪੁਰ ਨੂੰ ਜਾਂਦੇ ਹਾਂ, ਉੱਥੇ ਹੀ ਨੇ, ਹੈ ਨਾ, ਇਹਨਾਂ ਤੋਂ ਹੀ ਕਢਵਾਉਣੇ ਹੁੰਦੇ ਆ ਰਸ।
ਕੱਲੇ ਕੱਲੇ ਦੀ ਬਣਾਉ। ਹਾਂ ਹਾਂ।
ਪਤਾ ਕੀ ਆ, ਹੈ ਨਾ, ਉੱਦਾਂ ਭਈਆ ਦੀਆਂ ਰੇਹੜੀਆਂ ਵੀ ਹੁੰਦੀਆਂ ਨੇ, ਪਰ ਫਿਰ ਵੀ ਆਪਾਂ ਨੂੰ ਪੰਜਾਬੀਆਂ ਨੂੰ, ਹੈ ਨਾ, ਪੰਜਾਬੀਆਂ ਦੀ ਮਦਦ ਕਰਨੀ ਚਾਹੀਦੀ ਆ, ਆਪਣੇ ਭੈਣਾਂ ਭਾਈਆਂ ਦੀ। ਅਤੇ ਸਾਡਾ ਮੇਨ ਮਕਸਦ ਤਾਂ ਹੀ ਐ ਹੁੰਦਾ ਵੀ ਇਹਨਾਂ ਤੋਂ ਹੀ ਕਢਵਾਇਆ ਜਾਵੇ। ਉੱਦਾਂ ਵੀ ਵਿਚਾਰੇ ਇਹ ਸਾਡੇ ਨਾਲ ਵਧੀਆ ਡੀਲਿੰਗ ਰੱਖਦੇ ਨੇ। ਅਤੇ ਇਹ ਇਹ ਵੀ ਕਹਿੰਦੇ ਨੇ, ਕਹਿੰਦੇ ਤੁਹਾਡੇ ਗੰਨਿਆਂ ਦਾ ਜਿਹੜਾ ਬੀਜ ਆ ਵੀ ਬਹੁਤ ਵਧੀਆ, ਹੈ ਨਾ, ਕਿਉਂਕਿ ਇਹ ਪੁਰਾਣਾ ਬੀਜ ਆ। ਜਿਹੜੇ ਹੁਣ ਵਾਲੇ ਨੇ, ਹੈ ਨਾ, ਉਹ ਹੋਰ ਨੇ। ਕਹਿੰਦੇ ਵੀ ਰਸ ਇਹਦੇ ਵਿੱਚੋਂ ਬਹੁਤ ਜ਼ਿਆਦਾ ਨਿਕਲਦਾ, ਬਹੁਤ ਜ਼ਿਆਦਾ ਰਸ ਨਿਕਲਦਾ ਜੀ ਇਹ ਗੰਨਿਆਂ ਦੇ ਵਿੱਚੋਂ। ਅਤੇ ਇਹ ਸੰਦੀਪ ਇੱਥੇ ਲੈ ਗਏ ਸੀ, ਹਜੇ ਇਹ ਫ੍ਰੀ ਸੀਗੇ, ਕਿਉਂਕਿ ਸਵੇਰ ਸਵੇਰ ਦੇ ਟਾਈਮ 'ਤੇ ਥੋੜ੍ਹਾ ਗਾਹਕ ਘੱਟ ਹੁੰਦਾ ਨਾ, ਦੁਪਹਿਰ ਦੇ ਟਾਈਮ ਤਾਂ ਚਲੋ ਹੁਣ ਵਿਚਾਰਿਆਂ ਦਾ ਇਹਨਾਂ ਦੇ ਵੀ ਇਹੀ ਸੀਜ਼ਨ ਹੁੰਦਾ, ਹੈ ਨਾ।
ਇਹ ਪੌਂਡਾ ਹੈ ਜੀ, ਪੌਂਡਾ। ਇਹ ਕਿਸਮ ਹੈ ਜਿਹੜੀ ਪੌਂਡੇ ਦੀ ਹੈ,
ਦੇਖੋ ਅਗਲਾ ਇੰਨਾ ਪ੍ਰਬੰਧ ਕਰਕੇ ਰੱਖਦਾ, ਕਿੰਨੀ ਮਿਹਨਤ ਆਉਂਦੀ ਆ। ਅਸੀਂ ਅੱਜ ਸਵੇਰ ਦੇ ਲੱਗੇ ਪਏ ਹਾਂ, ਕਦੇ ਗੰਨੇ ਵੱਢ ਲਓ, ਕਦੇ ਉਹਨਾਂ ਨੂੰ ਧੋ ਲਓ, ਕਦੇ ਕੱਟ ਲਓ, ਵੱਢ ਲਓ, ਹੈ ਨਾ।
ਇਹ ਪੌਂਡੇ ਦੀ ਨਸਲ ਹੈ, ਪੌਂਡਾ ਹੀ ਹੈ ਅਸਲੀ ਜਾਣੀ।
ਅਤੇ ਜ਼ਰੂਰ ਜੀ ਆਪਾਂ ਨੂੰ ਇਹੋ ਜਿਹੇ ਵੀਰਾਂ ਦਾ ਮਤਲਬ ਸਾਥ ਦੇਣਾ ਚਾਹੀਦਾ। ਦੇਖੋ ਜਦੋਂ ਆਪਾਂ ਕਿੱਧਰੋਂ ਬਾਹਰੋਂ ਅੰਦਰੋਂ ਆਉਣੇ ਹੁੰਦੇ ਆ, ਆਪਾਂ ਨੂੰ ਪਸੀਨੇ ਨਾਲ ਆਪਣੇ ਬੁਰੇ ਹਾਲ ਹੁੰਦੇ ਨੇ ਵੀ ਘਰ ਕਦੋਂ ਜਾਵਾਂਗੇ ਕਦੋਂ।
ਇਹ ਮੈਨੂੰ ਪਹਿਲਾਂ ਵੀ ਕਢਾਇਆ ਸੀ, ਉਦੋਂ ਵੀ ਬਾਈ ਐਂ ਕਹਿੰਦਾ ਸੀ ਇੱਕ ਵਾਰੀ, ਕਹਿੰਦਾ ਰਸ ਬਹੁਤ ਹੈ ਇਹ 'ਚ।
ਹੁਣ ਮੇ ਸਾਡੇ ਵਰਗੇ ਨੇ ਜਿਨ੍ਹਾਂ ਨੇ ਆਪ ਹੀ ਚੱਕ ਕੇ ਖਾਣਾ ਪੀਣਾ, ਚੱਲ ਜਿਨ੍ਹਾਂ ਦੇ ਟੱਬਰ ਵੱਡੇ ਨੇ, ਹੈ ਨਾ, ਉਹਨਾਂ ਨੂੰ ਤਾਂ ਐਂ ਹੁੰਦਾ ਵੀ ਆਉਂਦਿਆਂ ਨੂੰ ਕੋਈ ਚਾਹ ਪਾਣੀ ਦੇ ਦੂਗਾ, ਹੈ ਨਾ। ਜਿਨ੍ਹਾਂ ਨੇ ਹੁਣ ਆਪ ਹੀ ਬਣਾ ਕੇ ਪੀਣਾ, ਉਦੋਂ ਤਾਂ ਫਿਰ ਇਹੋ ਜਿਹੇ ਬੀਜ ਆਪਾਂ ਨੂੰ ਪੂਰੀ ਆਪਾਂ ਨੂੰ ਐਂ ਹੁੰਦਾ ਵੀ ਚਲੋ ਜਾਂਦੇ ਜਾਂਦੇ ਰਸ ਦਾ ਗਲਾਸ ਪੀ ਜਾਂਗੇ, ਚਲੋ ਕੁਛ ਸ਼ਾਂਤੀ ਮਿਲ ਜੂਗੀ ਆਪਣੇ ਮਨ ਨੂੰ।
ਇਹਦਾ ਟੇਸਟ ਦਾ ਵੀ ਫਰਕ ਹੋਊਗਾ।
ਉੱਦਾਂ ਵੀ ਜੀ ਹੁਣ ਜਿਹੜਾ ਰਸ ਆ ਨਾ ਗੰਨੇ ਦਾ, ਉਹ ਤਾਂ ਸਾਰੇ ਹੀ ਕਹਿ ਰਹੇ ਨੇ ਵੀ ਹਾਰਟ ਵਗੈਰਾ ਦੀਆਂ ਬਿਮਾਰੀਆਂ 'ਚ ਜਿਹੜਾ ਹੈਗਾ ਬਹੁਤ ਚੰਗਾ, ਵੀ ਗੰਨੇ ਦਾ ਜਿਹੜਾ ਰਸ ਆ ਉਹ ਇਕੱਲਾ ਪੀਣਾ ਚਾਹੀਦਾ, ਨਿੰਬੂ ਜਾਂ ਪੁਦੀਨਾ ਵਗੈਰਾ ਜਿਹੜਾ ਆਪਾਂ ਇਹਦੇ ਵਿੱਚ ਪਵਾ ਲੈਂਦੇ ਹਾਂ ਵੀ ਉਹ ਨਾ ਪਵਾਓ, ਉੱਦਾਂ ਹੀ ਹੈ ਨਾ ਵੀ ਨੂਣ ਲਾਣ ਕੁਛ ਨਾ ਪਾਓ, ਵੀ ਸਿੱਧਾ ਜਿਹੜਾ ਮਤਲਬ ਕੁਦਰਤੀ ਜੇ ਗੰਨਿਆਂ ਦਾ ਰਸ ਹੁੰਦਾ ਸਿੱਧਾ ਉਹੀ ਪੀਵੋ। ਅਤੇ ਵੀ ਉਹਦੇ ਨਾਲ ਜਿਹੜੀ ਹਾਰਟ ਦੀ ਬਿਮਾਰੀ ਤੋਂ ਨਾ ਬਹੁਤ ਜ਼ਿਆਦਾ ਮਤਲਬ ਬਚਤ ਰਹਿੰਦੀ ਹੈ, ਜਿਹੜੇ ਅਟੈਕ ਵਗੈਰਾ ਹੁੰਦੇ ਨੇ। ਅਤੇ ਗੰਨੇ ਦਾ ਰਸ ਤਾਂ ਬਹੁਤ ਜ਼ਿਆਦਾ ਚੰਗਾ, ਬਹੁਤ ਜ਼ਿਆਦਾ ਚੰਗਾ। ਜਦੋਂ ਵੀ ਆਪਾਂ ਕਿਤੇ ਜਾਂਦੇ ਹਾਂ, ਕਿਉਂਕਿ ਥੋੜ੍ਹਾ ਟਾਈਮ ਦਾ ਉਹ ਹੁੰਦਾ, ਹੁਣ ਆਪਾਂ ਗਰਮੀ ਗਰਮੀ ਦੇ ਵਿੱਚ ਹੀ ਪੀਂਦੇ ਹਾਂ ਜੀ, ਸਿਆਲ ਦੇ ਵਿੱਚ ਹੁਣ ਕਿੱਥੇ ਜੀਅ ਕਰਦਾ ਨਾ ਕੁਛ ਇਹੋ ਜਿਹੀਆਂ ਚੀਜ਼ਾਂ ਨੂੰ। ਅਤੇ ਵੀ ਆਹ ਦਿਨਾਂ ਦੇ ਵਿੱਚ ਤਾਂ ਆਪਾਂ ਨੂੰ ਜ਼ਰੂਰ ਪੀ ਲੈਣਾ ਚਾਹੀਦਾ, ਜਦੋਂ ਵੀ ਆਪਾਂ ਕਿਤੇ ਸਫ਼ਰ ਵਗੈਰਾ 'ਤੇ ਰਸਤੇ 'ਚ ਜਾਂਦੇ ਹਾਂ ਹੈ ਨਾ, ਕੋਲਡ ਡਰਿੰਕ ਵਗੈਰਾ ਨਾਲੋਂ ਤਾਂ ਹੈ ਨਾ ਗੰਨੇ ਦਾ ਰਸ ਹੁੰਦਾ ਜਿਹੜਾ ਬਹੁਤ ਆਪਣੀ ਮਦਦ ਕਰਦਾ। ਅਤੇ ਆਹ ਵੀਰ ਨੇ ਹੁਣ ਚੀਰ ਤੇ ਜੀ ਸਾਰੇ ਗੰਨੇ, ਦੇਖੋ ਕਿਵੇਂ ਹੈ ਨਾ ਗੰਨੇ ਵਿਚਾਰੇ ਕਿਵੇਂ ਪੀੜੇ ਜਾਂਦੇ ਨੇ ਹੈ ਨਾ, ਕਿਵੇਂ ਇਹਨਾਂ ਦਾ ਰਸ ਨਿਕਲਦਾ। ਜਦ ਆਪਾਂ ਉੱਦਾਂ ਚੂਪਦੇ ਹਾਂ ਫਿਰ ਵੀ ਆਪਾਂ ਇੰਨਾ ਰਸ ਤਾਂ ਨਹੀਂ ਕੱਢ ਸਕਦੇ ਹੈਗੇ ਦੰਦਾਂ ਨਾਲ। ਅਸੀਂ ਉਹ ਸਿਆਲੋ ਸਿਆਲ ਤਾਂ ਵੀ ਚੂਪ ਵੀ ਲੈਂਦੇ ਸੀਗੇ ਹੈ ਨਾ। ਸੰਦੀਪ ਕਹਿੰਦੇ ਸੀ ਵੀ ਦੰਦਾਂ ਦੀ ਜਿਹੜੀ ਪ੍ਰੈਕਟਿਸ ਹੁੰਦੀ ਰਹਿੰਦੀ ਆ ਸਿਆਲ 'ਚ, ਇਹਨਾਂ ਦੀ ਆਦਤ ਸੀ, ਇੱਕ ਦੋ ਗੰਨੇ ਹੈ ਨਾ ਪੱਟ ਹੀ ਲੈਂਦੇ ਸੀਗੇ। ਫਿਰ ਰਵਨੀਤ ਨੂੰ ਵੀ ਕਹਿੰਦੇ ਹੈ ਨਾ ਤੂੰ ਵੀ ਗੰਨਾ ਚੂਪ ਲੈ, ਵੀ ਸਾਰੇ ਜਣੇ ਥੋੜ੍ਹਾ ਥੋੜ੍ਹਾ। ਮੇਥੋਂ ਤਾਂ ਦੇਖ ਮੇਰੇ ਦੰਦ ਮਾੜਾ ਜਿਹਾ ਘੱਟ ਕੰਮ ਕਰਦੇ ਨੇ, ਘੱਟ ਹੀ ਚੂਪਿਆ ਜਾਂਦਾ ਸੀ। ਅਤੇ ਪਰ ਹੁਣ ਗਰਮੀ 'ਚ ਹੁੰਦਾ ਜਿਹੜਾ ਰਸ ਕਢਾ ਲੈਂਦੇ ਹਾਂ। ਹੁਣ ਰਵਨੀਤ ਦੋ ਤਿੰਨ ਦਿਨਾਂ ਦੀ ਕਹੀ ਜਾਂਦੀ ਸੀ, ਕਹਿੰਦੀ ਰਸ ਕਢਾ ਲਿਆਓ, ਰਸ ਕਢਾ ਲਿਆਓ। ਅਤੇ ਚਲੋ ਅੱਜ ਜੀ ਇਹ ਕੰਮ ਵੀ ਕਰ ਲਿਆ, ਹੋ ਗਿਆ। ਅਸੀਂ ਆਈ ਗਰਮੀ 'ਚ ਕਢਵਾ ਲੈਂਦੇ ਹਾਂ ਇੱਕ ਦੋ ਵਾਰ। ਅਤੇ ਉੱਦਾਂ ਵੀ ਜਦੋਂ ਕਿਤੇ ਜਾਂਦੇ ਆਉਂਦੇ ਹਾਂ ਹੈ ਨਾ, ਕੋਲਡ ਡਰਿੰਕ ਦੀ ਜਗ੍ਹਾ 'ਤੇ ਰਸ ਨੂੰ ਹੀ ਪ੍ਰੈਫਰੈਂਸ ਦਿੰਦੇ ਹਾਂ ਜੀ, ਕਿਉਂਕਿ ਇਹਦੇ ਨਾਲ ਹੈਗਾ ਇਹ ਉੱਦਾਂ ਵੀ ਆਪਣੇ ਸਰੀਰ ਵਾਸਤੇ ਜਿਹੜਾ ਚੰਗਾ। ਅਤੇ ਆਹ ਦੇਖੋ ਜੀ, ਉਨੇ ਕੁ ਗੰਨਿਆਂ ਦੇ ਵਿੱਚੋਂ ਵਧੀਆ ਨਿਕਲਿਆ ਹੋਇਆ ਸੀਗਾ, ਚਾਰ ਪੰਜ ਲੀਟਰ ਮੈਨੂੰ ਲੱਗਦਾ ਨਿਕਲਿਆ ਹੋਇਆ ਸੀਗਾ। ਸਾਰਾ ਵੀਰ ਨੇ ਇਹਦੇ ਵਿੱਚ ਪੁੰਨਤਾ ਕੇਨੀ ਦੇ ਵਿੱਚ ਹੈ ਨਾ। ਮੈਂ ਦੋ ਕੇਨੀਆਂ ਦੇਤੀ, ਅਸੀਂ ਇੱਕ ਬੋਟਲ ਦੇਤੀ ਸੀਗੀ ਸੰਦੀਪ ਨੂੰ। ਮੈਂ ਕਿਹਾ ਚਲੋ ਜਿੰਨਾ ਕੁ ਨਿਕਲੂਗਾ, ਹੁਣ ਕਈ ਵਾਰ ਵੱਧ ਕਈ ਵਾਰ ਘੱਟ ਹੈ ਨਾ। ਹੁਣ ਤਾਂ ਵੈਸੇ ਬਹੁਤ ਹੁੰਦਾ ਆਹ ਦਿਨਾਂ ਦੇ ਵਿੱਚ ਰਸ, ਉੱਦਾਂ ਪਾਣੀ ਪੂਣੀ ਲੱਗਦਾ ਰਹਿੰਦਾ ਇਹਨਾਂ ਨੂੰ। ਅਤੇ ਇੱਕ ਤਾਂ ਕੇਨੀ ਭਰ ਗਈ ਸੀ ਅਤੇ ਇੱਕ ਬੋਟਲ ਵਧੀਆ। ਉਹ ਮਤਲਬ ਭਾਈ ਵੀ ਕਹਿੰਦਾ ਸੀ, ਕਹਿੰਦਾ ਤੁਹਾਡੇ ਗੰਨਿਆਂ ਦੇ ਵਿੱਚ ਰਸ ਵਧੀਆ, ਵੀ ਜਿਹੜੇ ਅਸੀਂ ਲਿਆਉਂਦੇ ਉਹਨਾਂ ਦੇ ਵਿੱਚੋਂ ਇੰਨਾ ਨਹੀਂ ਨਿਕਲਦਾ ਹੈਗਾ। ਅਤੇ ਇਸ ਤਰ੍ਹਾਂ ਜਿਹੜਾ ਆਪਾਂ ਨੇ ਰਸ ਕਢਵਾ ਲਿਆ। ਅੱਜ ਜਿਹੜਾ ਲਾਇਆ ਸੀਗਾ ਵੱਡਾ ਬਿੱਲ ਰਸ ਦਾ ਹੀ ਲੱਗਿਆ ਸੀਗਾ। ਸੰਦੀਪ ਤਾਂ ਹੁਣ ਕਹਿੰਦੇ ਨੇ, ਕਹਿੰਦੇ ਵੀ ਵਧੀਆ ਤੂੰ ਖੀਰ ਬਣਾ ਲਈ, ਨਾਲੇ ਤਾਂ ਖੀਰ ਬਣਾ ਲਈ, ਤੂੰ ਪੀ ਲਾ। ਵੀ ਖੀਰ ਨੂੰ ਮੇਰਾ ਜੀਅ ਨਹੀਂ ਕਰਦਾ ਹੈਗਾ, ਮੈਨੂੰ ਤਾਂ ਦੁੱਧ ਦੀ ਖੀਰ ਹੀ ਸਵਾਦ ਲੱਗਦੀ ਆ। ਅਸੀਂ ਅੱਗੇ ਇੱਕ ਦੋ ਵਾਰ ਖੀਰ ਬਣਾਈ ਆ ਹੈ ਨਾ, ਅਤੇ ਬਣਦੀ ਤਾਂ ਬਹੁਤ ਸਵਾਦ ਆ ਵੀ, ਪਰ ਫਿਰ ਵੀ ਉਨੀ ਨਹੀਂ ਹੈ ਨਾ ਜਿਵੇਂ ਦੁੱਧ ਵਾਲੀ ਦੇ ਵਿੱਚ ਆਪਾਂ ਡਰਾਈ ਫਰੂਟਸ ਵਗੈਰਾ ਪਾ ਕੇ ਬਣਾ ਲੈਂਦੇ ਹਾਂ, ਅਤੇ ਉਨੀ ਵੀ ਨਹੀਂ ਮੈਨੂੰ ਵਧੀਆ ਲੱਗਦੀ ਹੈਗੀ, ਪਤਾ ਨਹੀਂ ਕਿਉਂ ਮੈਨੂੰ ਘੱਟ ਪਸੰਦ ਆ। ਮੇਰਾ ਤਾਂ ਹੀ ਮੈਂ ਕਿਹਾ ਗਰਮੀ 'ਚ ਕਿਹੜਾ ਲੱਗੂਗਾ ਹੈ ਨਾ, ਬਣਾਊਗਾ ਵੀ ਇੰਨੀ ਸਵਾਦ ਨਹੀਂ ਬਣਦੀ। ਮੈਂ ਕਿਹਾ ਇੱਕ ਅੱਧੇ ਦਿਨ 'ਚ ਦੁੱਧ ਵਾਲੀ ਬਣਾ ਲੈ ਵੀ ਡਰਾਈ ਫਰੂਟਸ ਪਾ ਕੇ ਠੰਡੀ, ਫਿਰ ਫਰਿੱਜ 'ਚ ਠੰਡੀ ਕਰੀ ਹੋਈ ਬਹੁਤ ਸਵਾਦ ਲੱਗਦੀ ਆ। ਵੀ ਜਿਹੜਾ ਰਸ ਆ ਉਹ ਤਾਂ ਐਵੇਂ ਹੀ ਪੀਤਾ ਜਾਊਗਾ।
ਤੇ ਵੀ ਇਸ ਤਰ੍ਹਾਂ ਹੀ ਪੀ ਲਾਂਗੇ ਰਸ। ਆਹ ਸੀਗਾ ਜੀ ਕੰਮ ਧੰਦਾ ਅੱਜ ਦਾ ਸਵੇਰ ਦਾ। ਦੇਖੋ, ਓਨੇ ਕੁ ਗੰਨਿਆਂ 'ਚ ਵਧੀਆ ਨਿਕਲਿਆ ਹੋਇਆ ਸੀ ਨਾ, ਇੱਕ ਕੇਨੀ ਭਰ ਗਈ ਸੀਗੀ, ਇੱਕ ਬੋਤਲ ਭਰ ਗਈ ਸੀ ਤੇ ਥੋੜ੍ਹੀ ਜਿਹੀ ਮਿਹਨਤ ਨਾਲ ਹੀ ਹਨਾ ਵਧੀਆ ਉਹ ਹੋ ਗਿਆ ਸੀਗਾ।
ਆ ਲਓ ਜੀ।
ਤੇ ਫਿਰ ਲਿਆ ਕੇ ਘਰ ਇਹਦੇ ਵਿੱਚ ਪਾ ਲਈ ਸੀਗੀ ਬਰਫ਼, ਬਰਫ਼ ਪਾ ਕੇ ਹਨਾ ਤੇ ਅਸੀਂ ਪੀ ਲਿਆ ਤੇ ਬਾਕੀ ਲਾਤਾ ਫਰਿੱਜ 'ਚ ਵੀ ਰਵਨੀਤ ਸਕੂਲੋਂ ਆ ਕੇ ਪੀ ਲੂਗੀ, ਫਿਰ ਦਿਨੇ ਸਾਰਾ ਪੀਤਾ ਜਾਂਦਾ ਹਨਾ, ਦਿਨੇ ਕਈ ਵਾਰ ਪੀ ਲੈਂਦੇ ਹੁੰਦੇ ਆ ਤੇ ਵਧੀਆ ਲੱਗਦਾ ਜੀ। ਖੀਰ ਦਾ ਤਾਂ ਅੱਜ ਮੈਂ ਕਰਤਾ ਮਿਸ। ਤੇ ਆਹ ਦੇਖੋ ਜੀ, ਬਿਲਕੁਲ ਸੰਘਣਾ ਸੰਘਣਾ ਹਨਾ, ਨਾਲੇ ਕਲਰ ਵੀ ਬਹੁਤ ਪਿਆਰਾ ਸੀ ਇਹਦਾ, ਬਿਲਕੁਲ ਗੰਨਿਆਂ ਵਰਗਾ ਹੀ ਕਲਰ ਸੀਗਾ, ਗ੍ਰੀਨ ਗ੍ਰੀਨ ਜਿਹਾ। ਤੇ ਚਲੋ ਜੀ, ਠੀਕ ਆ, ਬਾਏ ਬਾਏ।